ਮੁੱਢਲੇ ਜੀਵਨ ਦੀ ਮੈਂ ਗੱਲ ਕਰਦਾ, ਪੜ੍ਹਨ ਪੜ੍ਹਾਈ ਤੋਂ ਬਾਅਦ ਤੁਸੀਂ ਕੰਮ ਕਰਿਆ ਜਾਂ ਬਿਜ਼ਨਸ ਕਰਿਆ?
ਬਚਪਨ ਤੋਂ ਵੀ ਵਿੱਚ ਕਿਹੜਾ ਕਿ ਇੰਨੀ ਕੁ ਸੰਘਰਸ਼ ਭਰੀ ਜ਼ਿੰਦਗੀ ਸੀਗੀ ਅਤੇ ਘਰ ਦੇ ਹਾਲਾਤ ਵੀ ਬੜੇ ਨਾਜ਼ੁਕ ਸੀਗੇ।
ਕਦੇ ਕਿਸੇ ਕੋਲੇ ਪੈਸੇ ਹੈਗੇ ਆ, ਕਦੇ ਨਹੀਂ ਹੈਗੇ। ਪੈਸਿਆ ਜਿਹੜਾ ਜੋ ਮੈਂ ਸੋਚਦਾ ਆਉਂਦਾ ਜਾਂਦਾ ਰਹਿੰਦਾ, ਪਰ ਜਿਹੜਾ ਤੁਹਾਡਾ ਵਿਹਾਰ ਹੈ ਨਾ ਲੋਕਾਂ ਨਾਲ ਜਾਂ ਤੁਹਾਡੇ ਪਰਿਵਾਰ ਨਾਲ ਜਾਂ ਤੁਹਾਡੇ ਦੋਸਤਾਂ ਦੇ ਨਾਲ, ਉਹ ਸਭ ਤੋਂ ਜ਼ਰੂਰੀ ਹੈ। ਪੰਜਾਬੀਆਂ ਦੀ ਜੇ ਗੱਲ ਕਰਦੇ ਆ ਤਾਂ ਜੈਲਸ ਹੈ ਨਾ ਜਿਹੜੀ, ਇਹ ਬਹੁਤ ਵੱਡੀ ਬਿਮਾਰੀ ਹੈ।
ਜੀ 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 ਬਿਲਕੁਲ ਜੀ।
ਕਾਉਂਸਲਰ ਦਾ ਲੈਵਲ ਹੋਰ ਹੈ, ਜਦੋਂ ਤੁਸੀਂ ਮੇਅਰ ਬਣ ਜਾਂਦੇ ਆ ਉਹ ਲੈਵਲ ਤੁਹਾਡਾ ਵੱਖਰਾ ਹੋ ਜਾਂਦਾ।
ਜੀ ਬਿਲਕੁਲ ਜੀ। ਜੀ ਜੀ। ਅੱਜ ਮੋਗੇ ਦੇ ਵਿੱਚ ਤੁਸੀਂ ਜਿਹਨੂੰ ਮਰਜ਼ੀ ਪੁੱਛ ਲਓ, ਚਾਹੇ ਕਿਸੇ ਤਰ੍ਹਾਂ ਦੀ ਕੈਟਾਗਰੀ ਦੇ ਹੋਵੇ, ਆਪਾਂ ਕੰਮ ਕਰੀਦੀ, ਸੇਵਾ ਕਰੀਦੀ। ਆਪਾਂ ਤਾਂ ਉਦੋਂ ਵੀ ਕਿਹਾ ਸੀਗਾ, ਕੌਂਸਲਰ ਵੇਲੇ ਵੀ ਕਿਹਾ ਸੀ, ਸੇਵਾ ਕਰਾਉਣੀ ਆ ਤਾਂ ਤੁਹਾਡਾ ਭਰਾ ਹਾਜ਼ਰ ਆ, ਅਤੇ ਜੇ ਸਿਆਸਤ ਕਰਾਉਣੀ ਆ ਫੇਰ ਨਹੀਂ।
ਹੂੰ ਹੂੰ ਫੇਰ ਨਹੀਂ।
ਮੈਂ ਵੀ ਇੱਕ ਆਮ ਘਰਾਣੇ ਦਾ ਸੀ ਜਿਹੜਾ ਮੈਨੂੰ ਮੇਅਰ ਬਣਾਇਆ, ਕਿਉਂਕਿ ਚਲੋ ਠੀਕ ਹੈ, ਜਾਂ ਮੇਰੇ ਕਾਰਜ ਸੋਹਣੇ ਸੀ, ਸਾਡੀਆਂ ਸੇਵਾਵਾਂ ਵਧੀਆ ਸੀ।
ਹੂੰ ਹੂੰ
ਮੈਨੂੰ ਬਿਲਕੁਲ ਚੰਗੀ ਨਹੀਂ ਲੱਗਦੀ, ਕਿਉਂਕਿ ਇਹ ਹੁੰਦੀ ਆ ਝੂਠ, ਤੂਫਾਨ, ਹੋਰ ਬਹੁਤ ਕੁਛ ਹੁੰਦਾ ਇਹਦੇ ਵਿੱਚ।
ਪੋਲਿਟਿਕਸ 'ਚ ਹੈ ਨਹੀਂ ਸੀ ਜਮਾਂ ਹੀ, ਬਿਲਕੁਲ ਧਿਆਨ ਨਹੀਂ। ਹੂੰ
ਸਿਆਸਤ ਇੱਕ ਇਹੋ ਜਿਹੀ ਚੀਜ਼ ਆ, ਇਹਦੀ ਇੱਕ ਮਿੰਟ ਦਾ ਹੀ ਹਵਾ ਦਾ ਨਹੀਂ ਪਤਾ ਹੁੰਦਾ ਵੀ ਕਿੱਧਰ ਨੂੰ ਤੁਰ ਪੈਣੀ ਆ।
ਹੂੰ ਹਾਂਜੀ ਦੋਸਤੋ, ਮੈਂ ਤੁਹਾਡਾ ਦੋਸਤ ਤੇ ਹੋਸਟ Suritam Rai ਅੱਜ Punjabi Link Media ਦੇ ਮੋਗਾ ਸਟੂਡੀਓ ਦੇ ਵਿੱਚ ਮੌਜੂਦ ਹਾਂ ਤੇ ਮੇਰੇ ਨਾਲ ਅੱਜ ਮੇਰੇ ਗੈਸਟ ਹੋਣਗੇ ਬਲਜੀਤ ਸਿੰਘ ਚੰਨੀ ਜੀ, ਜਿਹੜੇ ਮੇਅਰ ਨੇ ਮੋਗਾ ਦੇ, ਮੌਜੂਦਾ ਮੇਅਰ। ਇਹਨਾਂ ਨਾਲ ਗੱਲਬਾਤ ਕਰਾਂਗੇ ਇਹਨਾਂ ਦੇ ਹੁਣ ਤੱਕ ਦੇ ਸਫ਼ਰ ਦੀ, ਮੇਅਰ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ, ਜੋ ਮੋਗੇ ਦੇ ਵਿੱਚ ਇਹ ਸੰਸਥਾ ਇੱਕ ਚਲਾ ਰਹੇ ਆ ਉਹਦੇ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ, ਹੋਰ ਇਹਨਾਂ ਦੇ ਬਿਜ਼ਨਸ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ। ਮੇਅਰ ਸਾਹਿਬ, ਤੁਹਾਡਾ ਸਵਾਗਤ ਹੈ Punjabi Link Media ਤੇ।
ਧੰਨਵਾਦ ਜੀ ਪ੍ਰੀਤਮ ਜੀ, ਤੁਹਾਡੇ ਸਟੂਡੀਓ 'ਚ ਅੱਜ ਪਹੁੰਚਿਆ, ਤੁਹਾਡਾ ਦਿਲ ਦੀਆਂ ਗਹਿਰਾਈਆਂ 'ਚ ਮੈਂ ਧੰਨਵਾਦ ਕਰਦਾ, ਜਿਹੜਾ ਕਿ ਅੱਜ ਸੁਭਾਅ ਪ੍ਰਾਪਤ ਹੈ ਤੇ ਤੁਹਾਡੇ ਨਾਲ ਮਿਲਣ ਦਾ ਇੱਕ ਮੌਕਾ ਮਿਲਿਆ ਹੈਗਾ।
ਬਲਜੀਤ ਜੀ, ਤੁਹਾਡੇ ਨਾਲ ਮੈਂ ਗੱਲ ਸ਼ੁਰੂ ਕਰੂੰਗਾ ਤੁਹਾਡੇ ਮੁੱਢਲੇ ਜੀਵਨ ਬਾਰੇ। ਮੁੱਢਲੇ ਜੀਵਨ ਦੀ ਮੈਂ ਗੱਲ ਕਰਦਾ, ਪੜ੍ਹਨ ਪੜ੍ਹਾਈ ਤੋਂ ਬਾਅਦ ਤੁਸੀਂ ਕੰਮ ਕਰਿਆ ਜਾਂ ਬਿਜ਼ਨਸ ਕਰਿਆ ਕੋਈ, ਉਹ ਥੋੜ੍ਹਾ ਜਿਹਾ ਤੁਹਾਡੇ ਬਾਰੇ ਸਾਡੇ ਸੁਣਨ ਤੇ ਦੇਖਣ ਵਾਲਿਆਂ ਨੂੰ ਦੱਸੀਏ ਆਪਾਂ।
ਤੁਹਾਡੇ ਬਿਜ਼ਨਸ ਤੱਕ ਦਾ, ਉਸ ਤੋਂ ਬਾਅਦ ਫਿਰ ਆਪਾਂ ਫੇਰ ਅੱਗੇ ਕਰਾਂਗੇ।
ਪਹਿਲਾਂ ਤਾਂ ਜੀ ਜਿਹੜੀ ਕਿ ਜਵਾਨੀ ਦੀ ਗੱਲ ਕਰੀਏ ਜਾਂ ਬਚਪਨ ਦੀ ਗੱਲ ਜਿਹੜੀ ਸ਼ੁਰੂ ਕਰੀਏ, ਕਿਉਂਕਿ ਬਚਪਨ ਤੋਂ ਵੀ ਵਿੱਚ ਕਿਹੜਾ ਕਿ ਇੰਨੀ ਕੁ ਸੰਘਰਸ਼ ਭਰੀ ਜ਼ਿੰਦਗੀ ਸੀਗੀ ਅਤੇ ਘਰ ਦੇ ਹਾਲਾਤ ਵੀ ਬੜੇ ਨਾਜ਼ੁਕ ਸੀਗੇ ਅਤੇ ਘਰ ਦੀਆਂ ਮਜਬੂਰੀਆਂ ਅਤੇ ਪਰਮਾਤਮਾ ਨੇ ਜੋ ਬਖਸ਼ਿਸ਼ ਕੀਤੀਆਂ ਹੁੰਦੀਆਂ ਉਹ ਝੋਲੀ ਵਿੱਚ ਪੈਣੀਆਂ ਹੁੰਦੀਆਂ।
ਹਾਂਜੀ।
ਪਰ ਹਮੇਸ਼ਾ ਹੀ ਮੈਂ ਆਪਦਾ ਮਾਂ ਦਾ ਕਰਜ਼ਦਾਰ ਹਾਂ, ਅੱਜ ਵੀ, ਚਾਹੇ ਉਹ ਮੇਰੇ ਵਿੱਚ ਨਹੀਂ ਹੈਗੇ, ਕਿਉਂਕਿ ਸੰਘਰਸ਼ ਭਰੀ ਜਦੋਂ ਜ਼ਿੰਦਗੀ ਹੋਵੇ, ਇੱਕ ਛੇਵੀਂ ਕਲਾਸ ਤੋਂ ਬੱਚਾ ਪੜ੍ਹ ਕੇ ਅਤੇ ਉਹ ਤੋਂ ਉਪਰੰਤ ਕੰਮਕਾਰ ਸਿੱਖਣ ਦੇ ਵਿੱਚ ਜਾਵੇ ਅਤੇ ਇੱਦੋਂ ਭਰੀ ਸੰਘਰਸ਼ ਭਰੀ ਜ਼ਿੰਦਗੀ ਮੈਂ ਨਹੀਂ ਸਮਝਦਾ ਵੀ ਕਿਸੇ ਦੀ ਹੋਵੇਗੀ।
ਹੂੰ।
ਅਤੇ ਬੜਾ ਜਦੋਂ ਸੰਘਰਸ਼ ਕੀਤਾ, ਮਾਤਾ ਨੇ ਚੰਗੇ ਸੰਸਕਾਰ ਦਿੱਤੇ, ਕਿਉਂਕਿ ਅੱਜ ਮਾਤਾ ਜੀ ਮੇਰੇ ਹੈ ਨਹੀਂ ਮੇਰੇ ਨਾਲ, ਇਹ ਉਹਦੀ ਕਮੀ ਮੈਨੂੰ ਹਮੇਸ਼ਾ ਜਿਹੜੀ ਕਿ ਰੜਕਦੀ ਰਹਿੰਦੀ ਆ। ਜੇ ਅੱਜ ਉਹ ਉੱਚ ਮਕਾਮਾਂ 'ਤੇ ਵੀ ਪਹੁੰਚੇ ਆ, ਉਹਦੀਆਂ ਬਖਸ਼ਿਆਂ ਹੋਈਆਂ, ਉਹਦੇ ਚੰਗੇ ਸੰਸਕਾਰ ਆ। ਕਿਉਂਕਿ ਜਿੱਥੇ ਗੱਲ ਕਰੀਏ ਡੈਡੀ ਦੀ, ਕਿਉਂਕਿ ਡੈਡੀ ਚਲੋ ਖਾਂਦੇ ਪੀਂਦੇ ਸੀ, ਕਿਉਂਕਿ ਸਮਾਂ ਹੁੰਦਾ ਹਰ ਦਾ, ਕਿਉਂਕਿ ਕਿਸੇ ਦੀ ਕਿਸਮਤ 'ਚ ਕਿੱਦਾਂ ਦੀ ਹੁੰਦਾ ਕਿਤੇ, ਪਰ ਅੱਜ ਉਹ ਵੀ ਜਿਹੜੇ ਮੇਰੇ ਡੈਡੀ ਆ 25 ਸਾਲ ਹੋ ਗਏ ਡਰਿੰਕ ਉਹਨਾਂ ਨੇ ਛੱਡੀ ਵੀ ਆ। ਅਤੇ ਮੰਮੀ ਨੇ ਜੋ ਸੰਸਕਾਰ ਦਿੱਤੇ, 10ਵੀਂ ਕਲਾਸ ਮੈਟ੍ਰਿਕ ਪਾਸ ਕਰਕੇ ਉਸ ਤੋਂ ਉਪਰੰਤ ਮੈਂ ਆਪਣੇ ਉਸਤਾਦ ਸਰਦਾਰ ਹਰਮੀਤ ਸਿੰਘ ਜੀ ਦੀ ਜਿਹੜੀ ਕਿ ਛਤਰਹੱਠ ਆ, ਜਿਹੜੇ ਕਿ ਉਹਨਾਂ ਨੇ ਮੈਨੂੰ ਕੰਮ ਕਾਰ ਸਿਖਾਇਆ, ਚੰਗੇ ਸੰਸਕਾਰ ਦਿੱਤੇ, ਕਿਉਂਕਿ ਇੱਕ ਗੁਰੂ ਦੀ ਬਖਸ਼ਿਸ਼, ਇੱਕ ਗੁਰੂ ਦੇ ਜਿਹੜੇ ਚੰਗੇ ਸੰਸਕਾਰ ਹੁੰਦੇ ਆ, ਜੇ ਉਹ ਗ੍ਰਹਿਣ ਕਰ ਲਈਏ ਤਾਂ ਮੈਂ ਸਮਝਦਾ ਵੀ ਜ਼ਿੰਦਗੀ ਜਿਹੜੀ ਕਿ ਇੱਕ ਕਮਲ ਦੇ ਫੁੱਲ ਵਾਂਗੂ ਬਣ ਜਾਂਦੀ ਆ, ਗੁਲਾਬ ਦੇ ਫੁੱਲ ਵਾਂਗੂ ਬਣ ਜਾਂਦੀ ਹੈ।
ਹਾਂਜੀ। ਬਿਲਕੁਲ। ਹਾਂਜੀ।
ਕਿਉਂਕਿ ਗੁਰੂ ਨੇ ਹਮੇਸ਼ਾ ਹੀ ਮੇਰੇ ਨੇ ਵਧੀਆ ਸੰਸਕਾਰ ਦਿੱਤੇ, ਇੱਕ ਮੁੱਠ ਦੇ ਵਿੱਚ ਇੱਕ ਮਾਲਾ ਦੀ ਤਰ੍ਹਾਂ ਮਤਲਬ ਕਿ ਪਰੋ ਕੇ ਰੱਖਿਆ, ਹਮੇਸ਼ਾ ਸਮੇਂ ਸਮੇਂ 'ਤੇ ਗਾਈਡੈਂਸ ਕੀਤੀ ਵੀ ਬੇਟਾ ਐਂ ਕਰ ਲਾ, ਉਵੇਂ ਕਰ ਲਾ।
ਹੂੰ ਹੂੰ।
ਮਤਲਬ ਕਿ ਜਦੋਂ ਮੈਟ੍ਰਿਕ ਕੀਤੀ, ਮੈਟ੍ਰਿਕ ਕਰਨ ਤੋਂ ਬਾਅਦ ਗੁਰੂ ਧਾਰਿਆ, ਕੰਮ ਕਾਰ ਸਿੱਖੇ।
ਠੀਕ।
ਕੰਮ ਕਾਰ ਸਿੱਖਣ ਦੇ ਉਪਰੰਤ ਫਿਰ ਮੈਂ ਕਹਿ ਸਕਦਾ ਮੈਂ ਸਮਾਜ ਸੇਵਾ ਸੁਸਾਇਟੀ ਦਾ ਇੱਕ ਹਿੱਸਾ ਬਣਿਆ, ਜਿਹੜੀਆਂ ਕਿ ਮੋਗੇ ਸ਼ਹਿਰ ਦੀਆਂ ਸੰਗਤਾਂ, ਜਿਹੜੀਆਂ ਮੋਗੇ ਸ਼ਹਿਰ ਦੀਆਂ ਸੁਸਾਇਟੀਆਂ, ਜਿੱਥੇ ਸਮਾਜ ਸੇਵਾ ਸੁਸਾਇਟੀ ਨਾਲ ਲੰਮਾ ਸਮਾਂ ਕੀਤਾ, ਉੱਥੇ ਖਾਲਸਾ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਨਾਲ ਕੰਮ ਕੀਤਾ।
ਹੂੰ ਹੂੰ।
ਵਿਸ਼ਵਕਰਮਾ ਆਟੋ ਯੂਨੀਅਨ ਦੇ ਬਗੈਰ ਅਹੁਦੇ ਦੇ ਬਿਰਾਜਮਾਨ ਹੋ ਕੇ ਇੱਕ ਜਨਰਲ ਸਕੱਤਰ ਦੇ।
ਸੋ ਸੌਰੀ, ਮੈਂ ਤੁਹਾਨੂੰ ਇੰਟਰਰਪਟ ਕਰਿਆ।
ਹੂੰ ਹੂੰ
ਤੁਸੀਂ ਮੈਟ੍ਰਿਕ ਤੋਂ ਬਾਅਦ ਫਿਰ ਕੰਮ ਸਿੱਖਿਆ, ਕਾਰਾਂ,
ਜੀ ਜੀ ਬਿਲਕੁਲ ਜੀ, ਮੇਰਾ ਡੈਂਟਿੰਗ ਪੇਂਟਿੰਗ ਰਿਪੇਅਰ ਦਾ ਮੇਰਾ ਗੈਰੇਜ ਆ।
ਤੁਹਾਡਾ ਬਿਜ਼ਨਸ ਜਿਹੜਾ ਹੈਗਾ। ਹਾਂ।
ਅਤੇ ਜਦੋਂ ਗੁਰੂ ਦੀ ਚੰਗੀ ਤਾਲੀਮ ਹਾਸਲ ਕੀਤੀ ਹੋਵੇ, ਚੰਗੇ ਗੁਰੂ ਦਾ ਚੰਡਿਆ ਹੋਵੇ, ਫਿਰ ਸੋਹਣੇ ਕਾਰਜ ਆਪਦੇ ਸ਼ੁਰੂ ਕੀਤੇ, ਕਿਉਂਕਿ ਇੱਕ ਸੰਘਰਸ਼। ਜਦੋਂ ਮੈਂ ਸਮਝਦਾ ਜਦੋਂ ਆਪਣਾ ਮੈਂ ਕਾਰਜ ਸ਼ੁਰੂ ਕੀਤਾ, ਇੱਕ 700 ਰੁਪਈਏ ਦਾ ਉਦੋਂ ਸਾਈਕਲ ਹੁੰਦਾ ਸੀ, 700 ਰੁਪਈਏ ਦਾ ਸਾਈਕਲ ਲੈਣ ਨੂੰ ਵੀ ਪੈਸੇ ਹੈ ਨਹੀਂ ਸੀ।
ਹਾਂਜੀ।
ਅਤੇ
ਉਹ ਦੇਖੋ, ਜ਼ਿੰਦਗੀ ਦੇ ਵਿੱਚ ਨਾ
ਹੈ
ਬਲਜੀਤ ਜੀ, ਜ਼ਿੰਦਗੀ ਦੇ ਵਿੱਚ
ਜੀ
ਟਾਈਮ ਟਾਈਮ ਨਾਲ ਚੇਂਜ ਹੁੰਦਾ ਰਹਿੰਦੇ ਹਾਂ ਆਪਾਂ ਸਾਰੇ ਹੀ ਇਹਨਾਂ ਚੀਜ਼ਾਂ ਵਿੱਚ ਦੀ ਲੰਘਦੇ ਹਾਂ।
ਜੀ
ਕਦੇ ਕਿਸੇ ਕੋਲੇ ਪੈਸੇ ਹੈਗੇ ਆ, ਕਦੇ ਨਹੀਂ ਹੈਗੇ।
ਜੀ
ਪੈਸਿਆ ਜਿਹੜਾ ਜੋ ਮੈਂ ਸੋਚਦਾ ਆਉਂਦਾ ਜਾਂਦਾ ਰਹਿੰਦਾ, ਪਰ ਜਿਹੜਾ ਤੁਹਾਡਾ ਵਿਹਾਰ ਹੈ ਨਾ ਲੋਕਾਂ ਨਾਲ, ਜਾਂ ਤੁਹਾਡੇ ਪਰਿਵਾਰ ਨਾਲ, ਜਾਂ ਤੁਹਾਡੇ ਦੋਸਤਾਂ ਦੇ ਨਾਲ, ਉਹ ਸਭ ਤੋਂ ਜ਼ਰੂਰੀ ਹੈ।
ਜੀ ਬਿਲਕੁਲ ਜੀ, ਬਿਲਕੁਲ
ਹੁਣ ਤੁਸੀਂ ਦੇਖੋ, ਮੈਟ੍ਰਿਕ ਤੋਂ ਬਾਅਦ ਕੰਮ ਸਿੱਖਿਆ, ਕੰਮ ਸਿੱਖ ਕੇ ਬਾਅਦ ਤੁਸੀਂ ਬਿਜ਼ਨਸ ਫਿਰ ਆਪਣਾ ਕਿੰਨੇ ਚਿਰ ਬਾਅਦ ਖੋਲ੍ਹਿਆ?
ਜੀ। ਮੈਂ ਜੀ ਕੰਮ ਸਿੱਖਣ ਤੋਂ ਉਪਰੰਤ ਮੈਂ ਕਹਿ ਸਕਦਾ ਮੈਂ 4 ਸਾਲ ਤੇ ਤਕਰੀਬਨ ਗੁਰੂ ਧਾਰਿਆ।
ਠੀਕ ਹੈ।
4 ਸਾਲ ਕੰਮ ਸਿੱਖਣ ਤੋਂ ਬਾਅਦ, ਉਹ ਤੋਂ ਬਾਅਦ ਮੈਂ ਵਰਕਸ਼ਾਪ ਕੀਤੀ। ਜਦੋਂ ਵਰਕਸ਼ਾਪ ਕੀਤੀ ਤੇ
ਇਹ ਅਪਰੋਕਸੀਮੇਟ ਕਿਹੜੇ ਸਾਲ ਦੀ ਗੱਲ ਹੈ?
ਇਹ ਕਰੀਬ ਅੱਜ ਤੋਂ ਮੈਂ ਜੇ ਕਹਿ ਸਕਦਾ ਜੀ 30 ਸਾਲ ਪਹਿਲਾਂ ਦੀ ਗੱਲ ਹੋਊਗੀ ਜੀ ਇਹ ਜੀ।
ਓਕੇ, ਠੀਕ ਹੈ।
30 ਸਾਲ ਜਿਹੜੀ ਕਿ ਪਹਿਲਾਂ ਦੀ ਜੋ ਗੱਲ ਕਰੀਏ, ਜੋ ਕੰਮ ਸਿੱਖ ਕੇ ਆਪਦਾ ਕਾਰੋਬਾਰ ਖੜ੍ਹਾ ਕੀਤਾ।
ਹਾਂ
ਫਿਰ ਉਹ ਖੜ੍ਹਾ ਹਜੇ ਕਹਿ ਲਓ ਵੀ ਹਜੇ 3 ਕੁ ਮਹੀਨੇ ਹੋਏ ਸੀ, ਅਤੇ ਜਦੋਂ ਕਹਿ ਲਓ ਵੀ ਇੱਕ ਨੋਰਮਲ ਘਰ ਦਾ ਬੰਦਾ ਜਾਂ ਨੋਰਮਲ ਘਰ ਦਾ ਬੱਚਾ ਜਦੋਂ ਕੰਮ ਸਿੱਖ ਕੇ ਕਰਨ ਲੱਗਦਾ, ਕਈ ਇਨਸਾਨ ਹੁੰਦੇ ਵੀ ਰਿਸ਼ਤੇਦਾਰ ਹੁੰਦੇ ਆ ਜਾਂ ਹੋਰ ਵੀ ਹੁੰਦੇ ਵੀ ਇਹ ਆ ਵੀ ਕੰਮ ਕਿਉਂ ਇਹਦਾ ਚੱਲੇ, ਅਤੇ
ਹਾਂ, ਉਹ ਜਿਹੜੀ ਜੈਲਸ ਹੈ ਨਾ
ਨਾਲ ਦੀ ਨਾਲ ਮੈਨੂੰ ਵਰਕਸ਼ਾਪ ਉਹ ਮੇਰਾ ਖਿਆਲ 3 ਮਹੀਨੇ 'ਚ ਮੈਨੂੰ ਖਾਲੀ ਕਰਨੀ ਪੈ ਗਈ।
ਆਪਣੇ, ਜੇ ਸਪੈਸ਼ਲੀ ਆਪਾਂ ਜਦੋਂ ਹੁਣ ਅਸੀਂ ਬਾਹਰ ਹਾਂ, ਸਾਡੇ ਜਿਹੜੇ ਸਪੈਸ਼ਲੀ ਆਪਾਂ ਪੰਜਾਬੀਆਂ ਦੀ ਜੇ ਗੱਲ ਕਰਦੇ ਹਾਂ ਤਾਂ ਜੈਲਸ ਹੈ ਨਾ ਜਿਹੜੀ, ਇਹ ਬਹੁਤ ਵੱਡੀ ਬਿਮਾਰੀ ਹੈ।
ਜੀ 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 ਬਿਲਕੁਲ ਜੀ, ਬਿਲਕੁਲ ਜੀ। ਇਹ ਬੜਾ ਮਹਿਸੂਸ ਹੋਇਆ ਉਦੋਂ ਜਦੋਂ ਤੋਂ ਇੰਨੇ ਉੱਥੇ ਘਾਹ ਫੂਸ ਐਡਾ ਵੱਡਾ ਵੱਡਾ ਮੇਰੇ ਜਿਹੜਾ 6-6 ਫੁੱਟ ਸੀ, ਉਹਨੂੰ ਖੋਤ ਕੇ ਵਰਕਸ਼ਾਪ ਸ਼ੁਰੂ ਕੀਤੀ ਅਤੇ 3 ਮਹੀਨਿਆਂ ਬਾਅਦ ਰਿਸ਼ਤੇਦਾਰ ਵੀ ਹੋਵੇ, ਮਤਲਬ ਕਿ ਸੀ ਜਿਹਦੀ ਰਿਸ਼ਤਾ ਦੀ ਵਰਕਸ਼ਾਪ, ਉਹ ਕਹਿ ਦੇਵੇ ਯਾਰ ਤੁਸੀਂ ਵਰਕਸ਼ਾਪ ਦਾ ਕੰਮ ਕਰਕੇ ਤੇ ਹੋਰ ਸ਼ੁਰੂ ਕਰ ਲਓ ਅਤੇ ਵੀ ਇਹਨੂੰ ਖਾਲੀ ਕਰ ਦਿਓ।
ਹਾਂ ਹਾਂ। ਹੂੰ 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 ਹੂੰ।
ਫਿਰ ਦਿਲ ਪੁੱਛਿਆ ਜਾਂਦਾ, ਫਿਰ ਜੋ ਦਿਲ 'ਤੇ ਬੀਤੀ ਉਦੋਂ ਬੜਾ ਦੁੱਖ ਲੱਗਿਆ ਮਨ ਨੂੰ।
ਬਿਲਕੁਲ।
ਚਲੋ ਫਿਰ ਇੱਕ ਦੁਬਾਰਾ ਆਸ ਰੱਖੀ ਵੀ ਖੜ੍ਹੇ ਕਰਨ ਦੀ। ਫਿਰ ਵਰਕਸ਼ਾਪ ਇੱਕ ਕੋਟਕਪੂਰਾ ਬਾਈਪਾਸ ਦੇ ਵਿੱਚ, ਉੱਥੇ ਜਿਹੜੀ ਵਰਕਸ਼ਾਪ ਸੀ ਉੱਥੇ ਰਾਤ ਨੂੰ ਕੋਈ ਸੌਂਦਾ ਨਹੀਂ ਸੀ 12 ਵਜੇ ਤੋਂ ਬਾਅਦ 'ਚ।
ਅੱਛਾ।
ਪਤਾ ਨਹੀਂ ਕੀ ਗੱਲ ਸੀ ਜਾਂ ਉੱਥੇ ਕੀ ਭਾਣਾ ਵਰਤਿਆ ਹੋਇਆ ਸੀਗਾ। ਸਾਰੇ ਕਹਿੰਦੇ ਸੀ ਵੀ ਜਿਹੜਾ ਇੱਥੇ ਰਾਤ ਨੂੰ ਰਹਿ ਪਿਆ ਤੇ ਉਹ ਰਾਤ ਨੂੰ 12 ਵਜੇ ਇੱਥੇ ਹੁੰਦਾ ਨਹੀਂ।
ਅੱਛਾ।
ਮਤਲਬ ਕਿ ਸਖਤ ਸੀ ਜਗ੍ਹਾ ਜਾਂ ਕਿੱਦਾਂ ਲੈ ਲਓ।
ਹੂੰ
ਹਮੇਸ਼ਾ ਹੀ ਗੁਰੂ ਪਾਤਸ਼ਾਹ ਨੇ, ਕਿਉਂਕਿ ਸ਼ੁਰੂ ਤੋਂ ਹੀ ਬਾਣੀ ਨਾਲ ਜੁੜੇ ਸੀ ਅਤੇ ਪਾਠ ਕਰਨ ਦੀ ਸੀਗੇ ਚਾਹਵਾਨ ਸੀ, ਮਤਲਬ ਕਿ ਕੰਮ ਕਾਰ ਤੋਂ ਉਹ ਵਰਕਸ਼ਾਪ ਦੇ ਵਿੱਚ ਕੰਮ ਕੀਤਾ, ਨਿਤਨੇਮ ਕਰਕੇ ਸੌ ਜਾਣਾ ਅਤੇ ਕਿਤੇ ਦਾ ਕੋਈ ਡਰ ਨਹੀਂ, ਕੋਈ ਭੈ ਨਹੀਂ ਸੀ ਉੱਥੇ। ਅਤੇ ਜਿਹੜਾ ਨਹੀਂ ਉੱਥੇ ਸੌ ਜਾਂਦਾ ਸੀ, ਕਹਿੰਦਾ ਸੀ ਵੀ ਮੈਂ ਇੱਥੇ ਰਹਿਣਾ ਨਹੀਂ।
ਹੂੰ।
ਅਤੇ ਲਗਾਤਾਰ ਉੱਥੇ 15 ਸਾਲ ਅਸੀਂ ਕੰਮ ਕੀਤਾ।
ਰਾਈਟ, ਬਹੁਤ ਵਧੀਆ।
15 ਸਾਲ ਕੰਮ ਕਰਕੇ ਆਪਦੇ ਪੈਰਾਂ 'ਤੇ ਖੜ੍ਹੇ ਹੋਏ। ਅਤੇ ਜੇ ਅੱਜ ਉਸ ਮਕਾਮ 'ਤੇ ਖੜ੍ਹੇ ਹਾਂ। ਅਤੇ ਮੈਂ ਜਿਨ੍ਹਾਂ ਦੀ ਉਹ ਵਰਕਸ਼ਾਪ ਸੀ, ਸਰਦਾਰ ਜਸਵੀਰ ਸਿੰਘ ਜੀ, ਅੱਜ ਉਹ ਕੈਨੇਡਾ ਵਿੱਚ ਸੈਟਲ ਆ, ਮੈਂ ਉਹਨਾਂ ਦਾ ਲੱਖ ਲੱਖ ਵਾਰ ਸ਼ੁਕਰਾਨਾ ਕਰਦਾ, ਕਿਉਂਕਿ ਉਦੋਂ 20,000 ਰੁਪਈਆ ਕਿਸੇ ਨੇ ਸਾਡੇ ਕੋਲ ਪਹਿਲਾਂ ਗਹਿਣਾ ਮੰਗਿਆ ਸੀ ਅਤੇ 20,000 ਰੁਪਈਆ ਗਹਿਣਾ ਦੇਣ ਨੂੰ ਪੈਸੇ ਹੈ ਨਹੀਂ ਸੀ, ਕਿਉਂਕਿ ਜੋ ਵਰਕਸ਼ਾਪ ਜੋ ਕਾਰਜ ਸ਼ੁਰੂ ਕਰਨੇ ਹੁੰਦੇ ਉਦੋਂ ਫਿਰ।
ਬਿਲਕੁਲ ਬਿਲਕੁਲ। ਹਾਂਜੀ, ਬਿਲਕੁਲ। ਸੋ ਤੁਸੀਂ ਵੀ 30 ਸਾਲ ਪਹਿਲਾਂ ਇਹ ਕੰਮ ਸ਼ੁਰੂ ਕਰਿਆ।
ਜੀ ਜੀ
ਕਾਉਂਸਲਰ ਤੁਸੀਂ ਕਿਹੜੇ ਸਾਲ ਬਣੇ ਆ?
ਕੌਂਸਲਰ ਮੇਰੇ ਖਿਆਲ 'ਚ ਅਸੀਂ 21 'ਚ ਸਾਡੀ ਕੌਂਸਲਰ ਦੀ ਚੋਣ ਹੋਈ ਸੀਗੀ।
ਵੀ ਅੱਛਾ,
ਕੌਂਸਲਰ ਦੀ ਚੋਣ, ਕਿਉਂਕਿ ਮੇਰਾ ਆਪਣਾ ਗੈਰੇਜ ਆ, ਡੈਂਟਿੰਗ ਪੇਂਟਿੰਗ ਰਿਪੇਅਰ ਦਾ ਕੰਮ ਆ, ਕਿਉਂਕਿ ਕਦੇ ਵੀ ਇਹ ਮਕਾਮ ਨਹੀਂ ਸੋਚਿਆ ਸੀ ਜਾਂ ਇਸ ਗਾਈਡੈਂਸ 'ਤੇ ਕਹਿ ਲਓ ਕਿ ਅੱਜ ਤੱਕ ਮੈਂ ਕਿਸੇ MLA ਸਾਹਿਬ ਨੂੰ ਵੀ ਨਹੀਂ ਮਿਲਿਆ ਸੀ, ਕਿਉਂਕਿ ਮੈਨੂੰ ਬਿਲਕੁਲ ਚੰਗੀ ਨਹੀਂ ਲੱਗਦੀ ਸੀ, ਕਿਉਂਕਿ ਇਹ ਹੁੰਦੀ ਆ ਝੂਠ, ਤੂਫਾਨ, ਹੋਰ ਬਹੁਤ ਕੁਛ ਹੁੰਦਾ ਇਹਦੇ ਵਿੱਚ।
ਹਾਂ, ਠੀਕ ਹੈ। ਪੋਲਿਟਿਕਸ 'ਚ ਹੈ ਨਹੀਂ ਸੀ ਜਮਾਂ ਹੀ, ਬਿਲਕੁਲ ਧਿਆਨ ਨਹੀਂ।
ਇਸ ਕਰਕੇ ਮਨ ਹੀ ਨਹੀਂ ਕੀਤਾ ਕਦੇ ਵੀ ਇਸ ਕੈਟਾਗਰੀ ਦੇ ਵਿੱਚ ਵੜਨਾ, ਕਿਉਂਕਿ ਜਿੱਥੇ ਆਪਣੀ ਸੰਘਰਸ਼ ਵਾਲੀ ਜ਼ਿੰਦਗੀ ਸੀ ਵੀ ਇੱਕ ਮਕਾਮ ਹਾਸਲ ਕਰਨਾ, ਇੱਕ ਬਣ ਕੇ ਵਿਖਾਉਣਾ ਕਿਸੇ ਨੂੰ, ਵੀ ਮਨ 'ਚ ਇਹੀ ਸੀ ਵੀ ਕੱਲ੍ਹ ਨੂੰ ਕੋਈ ਕਹੇ ਨਾ ਕਹਿ ਦੇਵੇ ਕੋਈ ਵੀ ਡੈਡੀ ਖਾਂਦੇ ਪੀਂਦੇ ਸੀ ਵੀ ਇਹਨਾਂ ਨੇ ਆਪਣੇ ਕੰਮ ਜਾਂ ਸਟੈਂਡ ਨਹੀਂ ਕੀਤਾ, ਵੀ ਬੈਕ ਵੱਜ ਗਏ। ਅਤੇ ਬਸ ਮੇਨ ਲਕਸ਼ ਇਹੀ ਸੀ ਵੀ ਆਪਾਂ ਬਣ ਕੇ ਇੱਕ ਮਕਾਮ 'ਤੇ ਖੜ੍ਹੇ ਹੋਣਾ।
ਠੀਕ,
ਅਤੇ ਸੰਘਰਸ਼ ਜਿੱਥੇ ਚੱਲਦਾ ਵਰਕਸ਼ਾਪ ਦਾ ਕਾਰਜ ਚੱਲਦੇ ਸੀ, ਉੱਥੇ ਨਾਲ ਸੇਵਾ ਨੂੰ ਸਮਰਪਿਤ ਹੋ ਗਏ, ਸਿਮਰਨ ਨੂੰ ਸਮਰਪਿਤ ਹੋ ਗਏ। ਜਿੱਥੇ ਬਾਣੀ ਦਾ ਓਟ ਆਸਰਾ ਹੋਵੇ ਗੁਰੂ ਮਹਾਰਾਜ ਦਾ ਅਤੇ ਸੇਵਾ ਦਾ ਬੂਟਾ ਹੋਵੇ, ਅਤੇ ਉਸ ਤੋਂ ਉਪਰੰਤ ਜੇ ਕਹੀਏ ਨਾਲ ਸੇਵਾ ਦੇ ਹੌਲੀ ਹੌਲੀ ਕਰਦੇ ਇਸ ਜਿਹੜੇ ਕਿ ਪੋਲੀਟਿਕਸ ਦੇ ਵਿੱਚ ਸਾਡੇ ਭੈਣ ਭਰਾ ਸਾਡੇ ਜਿਹੜੇ ਕਿਸੇ ਕੋਈ ਕਾਂਗਰਸ ਪਾਰਟੀ ਦਾ ਸੀ, ਕੋਈ ਅਕਾਲੀ ਦਲ ਸੀ ਜਾਂ ਆਮ ਆਦਮੀ ਪਾਰਟੀ ਦੇ ਵੀ ਸੀ, ਉਹਨਾਂ ਨੇ ਮੇਰੇ ਤੱਕ ਪਹੁੰਚ ਕੀਤੀ।
ਬਿਲਕੁਲ। ਤੁਸੀਂ ਸੌਰੀ, ਮੈਂ ਇੱਕ ਵਾਰੀ ਫੇਰ ਇੰਟਰਰਪਟ ਕਰਦਾ। ਤੁਸੀਂ ਪਹਿਲਾਂ ਸੇਵਾ ਜਿਹੜੀ ਸਮਾਜ ਸੇਵਾ ਸੁਸਾਇਟੀ ਦੇ ਵਿੱਚ ਕੰਮ ਕਰਿਆ ਕਿ ਪਹਿਲਾਂ ਤੁਸੀਂ ਕਾਉਂਸਲਰ
ਨਹੀਂ ਜੀ, ਮੈਂ ਆਪਣੀ ਵਰਕਸ਼ਾਪ ਦੇ ਨਾਲ ਨਾਲ ਸਮਾਜ ਸੇਵਾ ਸੁਸਾਇਟੀ ਦਾ ਮੈਂਬਰ ਦੇ ਰੂਪ 'ਚ ਕੰਮ ਕੀਤਾ।
ਸਮਾਜ ਸੇਵਾ ਦੇ ਨਾਲ ਮੈਂਬਰ ਦੇ ਰੂਪ ਕੰਮ ਕਰਦੇ ਰਹੇ?
ਉਹਦੇ ਵਿੱਚ ਮੈਂ ਕਹਿ ਸਕਦਾ ਅਸੀਂ 620 ਦੇ ਕਰੀਬ ਅੱਜ ਤੱਕ ਜਿਹੜੀਆਂ ਡੈੱਡ ਬੋਡੀਆਂ ਲਵਾਰਸ ਜਿਹੜੀਆਂ ਨਹਿਰਾਂ ਵਾਲੀਆਂ ਹੋ ਗਈਆਂ, ਰੋਡ ਐਕਸੀਡੈਂਟ ਹੋ ਗਏ, ਨਹਿਰਾਂ ਵਾਲੀਆਂ, ਰੇਲਵੇ ਵਾਲੀਆਂ ਹੋ ਗਈਆਂ, ਉਹਨਾਂ ਦੀ ਸਾਰੀ ਸਾਂਭ ਸੰਭਾਲ ਜਿਹੜੀ ਕਿ ਸੰਸਥਾ ਵੱਲੋਂ ਕੀਤੀ ਜਾਂਦੀ ਸੀ।
ਹਾਂਜੀ, ਹਾਂ,
ਸਾਡੇ ਪ੍ਰਧਾਨ ਗੁਰਸੇਵਕ ਸਿੰਘ ਸੰਨਿਆਸੀ ਜੀ, ਉਹਨਾਂ ਦੀ ਅਗਵਾਈ ਹੇਠ ਜਾਂ ਸਾਡੇ ਵੀਰ ਸਾਡੇ ਜਿਹੜੇ ਇੱਕ ਮਾਲਾ ਦੀ ਤਰ੍ਹਾਂ ਪਰੋਏ ਹੋਏ ਆ, ਉਹਨਾਂ ਦੇ ਨਾਲ ਰਲ ਕੇ ਜਿਹੜਾ ਕਿ ਕਾਰਜ ਕੀਤੇ, ਉਹਨਾਂ ਦੀਆਂ ਅਸਥੀਆਂ ਜਲ ਪ੍ਰਵਾਹ ਕਰਨੀਆਂ, ਸੰਸਕਾਰ ਕਰਨੇ, ਉਹਨਾਂ ਦੇ ਭੋਗ ਪਾਉਣੇ, ਇਹ ਵੀ ਜੇ ਸਾਡੇ ਮਤਲਬ ਕਿ ਕਾਰਜ ਸੀ।
ਠੀਕ, ਹਾਂਜੀ, ਠੀਕ, ਹੂੰ ਹੂੰ
ਜਿੱਥੇ ਖਾਲਸਾ ਸੇਵਾ ਸੁਸਾਇਟੀ ਉੱਥੇ ਜੋੜਾ ਘਰ ਦੀ ਜਿਹੜੀ ਕਿ ਸੇਵਾ ਸੀ ਉਹ ਨਾਲ ਕੀਤੀ ਆ।
ਠੀਕ।
ਮਤਲਬ ਕਿ ਹਮੇਸ਼ਾ ਹੀ ਸੇਵਾ ਨੂੰ ਪਹਿਲਾਂ ਰੱਖਿਆ। ਅਤੇ
ਹੁਣ ਵੀ ਮੈਂ ਦੇਖਦਾ ਵੀ ਤੁਸੀਂ ਮੌਜੂਦਾ ਮੇਅਰ ਹੋ ਇਸ ਵੇਲੇ, ਪਰ ਤੁਸੀਂ ਜਿਹੜੀ ਸਮਾਜ ਸੇਵਾ ਸੁਸਾਇਟੀ ਆ ਉਹਦੇ ਵਿੱਚ ਹਲੇ ਵੀ ਵੋਲੰਟੀਅਰ ਕਰਦੇ ਆ।
ਜੀ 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 ਦੇਖੋ, ਜਦੋਂ ਮੈਂ ਕੌਂਸਲਰ ਬਣਿਆ ਸੀ DC complex ਦੇ ਵਿੱਚ, ਅਸੀਂ ਉਹ ਸੌਰੀ ਮੇਅਰ ਬਣਿਆ ਸੀ ਮੈਂ, ਅਤੇ ਉਦੋਂ ਪ੍ਰੈਸ ਵਾਲਿਆਂ ਦੇ ਵੀਰਾਂ ਦੇ ਵੀ ਸਾਡਿਆਂ ਦੇ ਸਾਰਿਆਂ ਦੇ ਇਹੀ ਸਵਾਲ ਸੀ ਵੀ ਜਿਹੜੀ ਕਿ ਤੁਸੀਂ ਸੇਵਾ ਕਰਦੇ ਆ, ਹੁਣ ਤੁਸੀਂ ਮੇਅਰ ਬਣ ਗਏ, ਵੀ ਤੁਸੀਂ ਸੇਵਾ ਛੱਡ ਦਿਓਗੇ?
ਹਾਂ ਹਾਂ, ਹਾਂ ਹਾਂ। ਹੂੰ
ਮੈਂ ਕਿਹਾ ਬਲਜੀਤ ਸਿੰਘ ਉਹਨਾਂ ਦੇ ਵਿੱਚੋਂ ਨਹੀਂ ਵੀ ਜਿਹੜਾ ਸਿਆਸਤ ਦੇ ਵਿੱਚੋਂ ਸੇਵਾ 'ਚ ਆਇਆ, ਇਹ ਸੇਵਾ ਦੇ ਵਿੱਚੋਂ ਮੇਅਰ ਬਣਿਆ ਬਲਜੀਤ ਸਿੰਘ।
ਹੂੰ ਮੇਅਰ ਬਣਿਆ, ਬਿਲਕੁਲ।
ਸੇਵਾ ਪਹਿਲਾਂ, ਸਿਆਸਤ ਬਾਅਦ ਦੇ ਵਿੱਚ ਹੋਊਗੀ।
ਹੂੰ ਹੂੰ
ਜਿੰਨਾ ਵੀ ਸਮਾਂ ਦੇ ਸਕਦੇ ਹੋਏ ਸਾਡੇ ਵੀਰ, ਮੈਂ ਉਹਨਾਂ ਨਾਲ ਰਲ ਮਿਲ ਕੇ ਜਿੰਨੀ ਵੀ ਸੇਵਾ ਕਰਦੇ, ਅੱਜ ਵੀ ਚਾਹੇ ਰਾਤ ਨੂੰ ਕੋਈ ਐਮਰਜੈਂਸੀ ਕਾਲ ਆ ਜੇ ਤੇ ਹਮੇਸ਼ਾ ਸੇਵਾ ਨੂੰ ਸਮਰਪਿਤ ਰਹੇ।
ਠੀਕ। ਮੈਂ ਉਹੀ ਕਹਿਣਾ ਨਾ ਵੀ ਤੁਸੀਂ ਹੁਣ ਮੌਜੂਦਾ ਮੇਅਰ ਹੁੰਦੇ ਹੋਏ ਵੀ ਸਮਾਜ ਸੇਵਾ ਜਿਹੜਾ ਉਹਦੇ ਵਿੱਚ ਜਾ ਕੇ ਆਪਦਾ ਵੋਲੰਟੀਅਰ ਕੰਮ ਦਾ ਹਿੱਸਾ ਲੈਂਦੇ ਆ।
ਜੀ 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 ਬਿਲਕੁਲ ਜੀ।
ਇਉਂ ਨਹੀਂ ਵੀ ਹੁਣ ਜੇ ਮੇਅਰ ਬਣ ਗਏ ਤਾਂ ਤੁਸੀਂ ਉੱਥੇ ਨਹੀਂ ਜਾਣਾ।
ਉਹ ਲੋਕ ਮੈਂ ਸਮਝਦਾ ਜੀ ਵਧੀਆ ਨਹੀਂ ਹੁੰਦੇ ਜੇ, ਜਾਂ ਕਹਿ ਲਓ ਉਹਨਾਂ ਦੀ ਮੈਂ ਕੀ ਸ਼ਬਦ ਤੁਹਾਨੂੰ ਕਹਾਂ, ਜੋ ਆਪਣੀ ਔਕਾਤ ਕਹਿ ਲਓ, ਚਾਹੇ ਆਪਣਾ ਬੇਸ ਕਹਿ ਲਓ ਜਾਂ ਆਪਣਾ ਸਮਾਂ ਕਹਿ ਲਓ,
ਹੂੰ ਹਾਂ, ਕੁਝ ਲੋਕ ਬਦਲ ਜਾਂਦੇ ਆ, ਬਦਲ ਜਾਂਦੇ।
ਭੁੱਲ ਜਾਂਦੇ। ਜਾਂ ਤਾਂ ਜਦੋਂ ਕੋਈ ਪੈਸਾ ਆ ਗਿਆ ਜੀ ਜਾਂ ਕੁਰਸੀ ਵੱਡੀ ਆ ਗਈ, ਤੇ ਉਦੋਂ ਬੰਦਾ ਮੈਂ ਸਮਝਦਾ ਵੀ ਉਹ ਬੈਕ ਆਪਦੀ ਭੁੱਲ ਜਾਂਦਾ ਤੇ ਥੋੜ੍ਹਾ ਜਿਹਾ ਆਪਦੇ ਆਪ 'ਚ ਥੋੜ੍ਹਾ ਜਿਹਾ 5 ਇੰਚ ਕਹਿ ਸਕਦਾ ਮੈਂ ਚੌੜਾ ਹੋ ਜਾਂਦਾ।
ਹੂੰ ਹੂੰ ਹੁਣ ਮੈਂ ਫੇਰ ਪਿੱਛੇ ਲੈ ਕੇ ਜਾਂਦਾ ਤੁਹਾਨੂੰ, ਜਦੋਂ ਤੁਸੀਂ ਪਹਿਲੀ ਵਾਰੀ ਕਾਉਂਸਲਰ ਬਣੇ ਆ, ਕਿਹੜੇ ਸਾਲ 'ਚ ਬਣੇ?
ਮੈਂ 2021 'ਚ ਬਣਿਆ ਸੀ ਜੀ।
21 'ਚ?
ਹਾਂਜੀ
2021। ਜਦੋਂ ਤੁਸੀਂ ਪਹਿਲੀ ਵਾਰੀ ਕਾਉਂਸਲਰ ਬਣੇ, ਤੁਸੀਂ ਬਿਜ਼ਨਸ ਵੀ ਚਲਾਉਂਦੇ ਸੀ, ਤੁਸੀਂ ਨਾਲ ਸਮਾਜ ਜਿਹੜੀ ਸੇਵਾ ਸੁਸਾਇਟੀ ਆ ਉਹਦੇ 'ਚ ਵੀ ਵੋਲੰਟੀਅਰ ਕੰਮ ਕਰਦੇ ਸੀ, ਤੇ ਉਹਦੇ 'ਚੋਂ ਤੁਸੀਂ ਕਾਉਂਸਲਰ ਬਣਨ ਦਾ ਇਸ ਪਾਸੇ ਨੂੰ ਤੁਹਾਡਾ ਕਿਵੇਂ ਰੁਝੇਵਾਂ ਹੋਇਆ?
ਜੀ ਬਿਲਕੁਲ। ਮੈਂ ਪਹਿਲਾਂ ਵੀ ਦੱਸਦਾ, ਮੇਰਾ ਕੋਈ ਵੀ ਇਹਦੇ ਪੋਲੀਟਿਕਸ ਦੇ ਵਿੱਚ ਆਉਣ ਦਾ ਕੋਈ ਮਨ ਨਹੀਂ ਸੀਗਾ, ਕਿਉਂਕਿ ਜਿੱਥੇ ਜਿਹੜੀਆਂ ਪੋਲੀਟਿਕਸ ਦੇ ਲੀਡਰ ਸਾਹਿਬਾਨ ਆ ਉਹਨਾਂ ਨੇ ਮੇਰੇ ਤੱਕ ਜਦੋਂ ਤਾਂ ਪਹੁੰਚ ਕੀਤੀ, ਮੈਂ ਸਾਰਿਆਂ ਨੂੰ ਜਵਾਬ ਦਿੱਤਾ ਸੀ।
ਹਾਂ। ਹੂੰ ਹੂੰ ਠੀਕ ਹੈ।
ਇੱਥੋਂ ਤੱਕ ਕਿ
ਸਾਰੀ ਪਾਰਟੀਆਂ ਨੂੰ, ਵੱਖਰੀਆਂ ਵੱਖਰੀਆਂ ਪਾਰਟੀਆਂ।
ਆਮ ਆਦਮੀ ਪਾਰਟੀ ਦੇ ਵੀ ਸਾਡੇ ਸੰਘਾ ਸਾਹਿਬ ਹੁੰਦੇ ਸੀਗੇ, ਮੈਂ ਉਹ ਉਦੋਂ ਹਲਕੇ ਦੇ ਇੰਚਾਰਜ ਸੀ, ਮੈਂ ਉਹਨਾਂ ਨੂੰ ਵੀ ਸਾਫ਼ ਜਵਾਬ ਦਿੱਤਾ ਸੀ।
ਠੀਕ ਹੈ।
ਮੈਂ ਕਿਹਾ ਵੀ ਵੀਰ ਮੇਰਾ ਇਹ ਕੰਮ ਨਹੀਂ ਗਾ ਅਤੇ ਮੇਰਾ ਕੰਮ ਆ ਵੀ ਆਪਣਾ ਮੈਂ ਪਰਿਵਾਰ ਦਾ ਪੇਟ ਪਾਲਣਾ ਅਤੇ ਸੇਵਾ ਕਰਨੀ।
ਹੂੰ ਹੂੰ ਠੀਕ। ਹਾਂ।
ਇਸੇ ਕਰਕੇ ਜਦੋਂ ਉਹਨਾਂ ਨੇ ਸਾਰੇ ਕੈਂਡੀਡੇਟ ਵੀ ਖੜ੍ਹੇ ਕਰ ਦਿੱਤੇ ਸੀ, ਫਿਰ ਪਤਾ ਨਹੀਂ ਕੀ ਉਹਨਾਂ ਦੇ ਮਨ 'ਚ, ਫਿਰ ਉਹਨਾਂ ਨੇ ਸਾਡੇ ਸੰਸਥਾ ਦੇ ਜਿਹੜੇ ਮੁਖੀ ਆ ਸਰਦਾਰ ਗੁਰਸੇਵਕ ਸਿੰਘ ਜੀ ਸੰਨਿਆਸੀ ਜੀ, ਜੰਡੂ ਸਾਹਿਬ ਜੀ ਅਤੇ ਹੋਰ ਮਤਲਬ ਕਿ ਜਿਹੜੇ ਜਿਨ੍ਹਾਂ ਨਾਲ ਪ੍ਰੇਮ ਪਿਆਰ ਹੈਗਾ, ਭਾਈਚਾਰਾ ਹੁੰਦਾ, ਉਹਨਾਂ ਨੇ ਸਟਾਫ ਵਾਲੀ ਗਲੀ 'ਚ ਮੈਨੂੰ ਬੁਲਾ ਲਿਆ।
ਹੂੰ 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 ਹੂੰ
ਕਹਿੰਦੇ ਵੀ ਇੱਕ ਮਿੰਟ ਆਈ ਇੱਥੇ ਬਣ। ਮੈਂ ਕਿਹਾ ਚਲੋ ਕੋਈ ਕੰਮ ਹੋਣਾ, ਕੋਈ ਸੇਵਾ ਵਾਲਾ ਕੰਮ ਹੋਣਾ ਜਾਂ ਕੋਈ ਹੋਰ ਕਾਰਜ ਹੋਣਾ।
ਹੂੰ
ਉੱਥੇ ਉਹਨਾਂ ਨੇ ਮੈਨੂੰ ਵਿੱਚ ਬਿਠਾ ਲਿਆ ਅਤੇ ਕਹਿੰਦੇ ਵੀ ਆਪਾਂ ਤਾਂ ਖੜ੍ਹਨਾ ਹੀ ਆ। ਮੈਂ ਕਿਹਾ ਯਾਰ ਮੇਰਾ ਤਾਂ ਕੰਮ ਹੀ ਨਹੀਂ, ਮੈਂ ਨਾ ਹੀ ਮੇਰੇ ਕੋਲ ਪੈਸੇ ਆ। ਵੱਡੀ ਗੱਲ ਤਾਂ ਜਿਹੜੀ ਸਭ ਨੂੰ ਵੀ ਜੇ ਪੈਸੇ ਹੋਣਗੇ ਕੈਂਡੀਡੇਟ ਵੀ ਫੇਰ ਖੜ੍ਹਨ ਦਾ ਮਜ਼ਾ ਆਉਂਦਾ।
ਹੂੰ ਬਿਲਕੁਲ ਬਿਲਕੁਲ।
ਮੈਂ ਕਿਹਾ ਉਹਨਾਂ ਨੇ ਸ਼ਰਾਬ ਵੀ ਬਣਨੀ, ਸਾਰਾ ਕੁਝ ਬਣਨਾ, ਮੈਂ ਕਿਹਾ ਆਪਾਂ ਕਰਨਾ ਹੀ ਕੁਛ ਨਹੀਂ ਅਤੇ ਆਪਾਂ ਲੜਾਂਗੇ ਕਿਵੇਂ?
ਹੂੰ ਹੂੰ
ਕਹਿੰਦੇ ਨਹੀਂ ਆਪਾਂ ਲੜਨਾ। ਮੈਂ ਕਿਹਾ ਫਿਰ ਜੇ ਲੜਨਾ ਫਿਰ ਮੈਂ ਫਿਰ ਪਿੱਛੇ ਨਹੀਂ ਹੋਣ ਦੇਣਾ ਤੁਹਾਨੂੰ ਕਿਸੇ ਨੂੰ, ਹੁਣ ਸੋਚ ਲਓ ਇੱਕ ਵਾਰੀ ਵੀ ਕੀ ਕਰਨਾ।
ਹੂੰ ਹਾਂ ਹਾਂ ਬਿਲਕੁਲ।
ਹਾਂ ਵੀ ਤੁਸੀਂ ਮੈਨੂੰ ਖੜਾ ਦਿਓ ਬਾਹਰ, ਤੁਸੀਂ ਕਹੋ ਵੀ ਜੀ ਤੂੰ ਆਪਦੇ ਰਾਹ ਤੇ ਮੈਂ ਆਪਦੇ ਰਾਹ, ਮੈਂ ਕਹਿੰਦੀ ਇਹ ਕੰਮ ਨਹੀਂ ਫਿਰ ਹੋਣਾ।
ਹੂੰ
ਚਲੋ ਗੁਰੂ ਦਾ ਓਟ ਆਸਰਾ ਲਿਆ ਤੇ ਖੜ੍ਹ ਗਏ ਜੀ। ਫਿਰ ਆਪਾਂ 40,000 ਰੁਪਈਆ ਲਾਇਆ ਤੇ ਆਪਾਂ MC ਬਣ ਗਏ।
ਹੂੰ ਅੱਛਾ।
ਬਸ MC ਬਣ ਗਏ ਤੇ ਹਾਂਜੀ, 2 ਸਾਲ MC ਰਹੇ।
ਬਹੁਤ ਵਧੀਆ, ਬਹੁਤ ਵਧੀਆ। ਹਾਂ
ਫਿਰ ਤੁਸੀਂ ਮੇਰੀਆਂ 2021 ਤੋਂ ਵੀ ਚਾਹੇ ਪਿਕਸ ਵਗੈਰਾ ਜਾਂ ਵੀਡੀਓਜ਼ ਵਗੈਰਾ ਤੁਸੀਂ ਕੱਢ ਕੇ ਜਦੋਂ ਮਰਜ਼ੀ ਦੇਖ ਸਕਦੇ ਆ।
ਹਾਂ ਹਾਂ ਹਾਂ
ਜਿੰਨਾ ਤੱਕ ਮੈਂ ਕੌਂਸਲਰ ਰਿਹਾ, ਤਕਰੀਬਨ ਮੇਰੇ ਕੋਲੇ ਵਰਕਸ਼ਾਪ ਵਾਲੇ ਕੱਪੜੇ ਹੁੰਦੇ ਸੀ ਮੇਰੇ ਜ਼ਿਆਦਾ।
ਹਾਂਜੀ। ਅੱਛਾ,
ਜਿੱਥੇ ਵੀ ਚਾਹੇ ਤੁਸੀਂ ਮੇਰੇ ਕੌਂਸਲਰ ਦੀ ਫੀਲਡ ਦੇ ਵੇਖ ਲਓ ਵੀ ਮਤਲਬ ਕਿ ਨਗਰ ਨਿਗਮ ਵੀ ਜਾਣਾ, ਸੇਵਾ ਵਿੱਚ ਵੀ ਜਾਣਾ, ਵਰਕਸ਼ਾਪ ਵੀ ਜਾਣਾ, ਮੇਰੇ ਉਹੀ ਕੱਪੜੇ ਹੁੰਦੇ ਸੀ।
ਠੀਕ।
ਮਤਲਬ ਕਿ ਐਂ ਨਹੀਂ ਹੋਏ ਕਿਤੇ ਵੇਖਿਆ ਸੀ ਵੀ ਜਿਵੇਂ ਅੱਜ ਚਿੱਟੇ ਪਾਏ ਵੇ ਆ ਤੇ ਉਹ ਜਦੋਂ ਵੀ MC ਬਣ ਕੇ ਤੇ ਵੀ ਚਿੱਟੇ ਪਾ ਲਏ।
ਹੂੰ। ਸੋ ਚਿੱਟੇ ਮੇਅਰ ਬਣ ਕੇ ਚਿੱਟੇ ਪਾਉਣ ਲੱਗੇ ਹੈ।
ਉਹ ਫਿਰ ਕਿਉਂਕਿ ਜੀ ਹੁਣ ਦਾਇਰਾ ਵੱਡਾ ਨਹੀਂ, ਉਹ ਫਿਰ ਹਾਂ, ਉਹ ਫਿਰ ਦਾਇਰਾ ਵੱਡਾ ਹੋ ਗਿਆ ਜੀ।
ਚੇਂਜ ਨਹੀਂ ਚਾਹੀਦਾ ਵੀ ਆ ਉਹ। ਹਾਂ ਹਾਂ,
ਚੰਗੇ ਮਤਲਬ ਕਿ ਕਹ ਲਓ ਕਿ ਮੀਟਿੰਗਾਂ ਹੁੰਦੀਆਂ ਜਾਂ ਕੋਈ ਹੋਰ ਕਾਰਜ ਹੁੰਦੇ ਆ, ਫਿਰ ਉੱਥੇ ਫਿਰ ਆਪਦੇ ਆਪ ਨੂੰ ਥੋੜ੍ਹਾ ਜਿਹਾ ਬਦਲਣ ਦੀ ਲੋੜ ਪੈਂਦੀ ਆ।
ਬਿਲਕੁਲ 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 ਬਿਲਕੁਲ। ਦੇਖੋ, ਜਦੋਂ ਕਾਉਂਸਲਰ ਹੈ ਨਾ, ਕਾਉਂਸਲਰ ਦਾ ਲੈਵਲ ਹੋਰ ਹੈ, ਜਦੋਂ ਤੁਸੀਂ ਮੇਅਰ ਬਣ ਜਾਂਦੇ ਆ ਉਹ ਲੈਵਲ ਤੁਹਾਡਾ ਵੱਖਰਾ ਹੋ ਜਾਂਦਾ।
ਜੀ ਬਿਲਕੁਲ ਜੀ। ਜੀ ਜੀ, ਉਹ ਫਿਰ ਇੱਦਾਂ ਹੋ ਜਾਂਦਾ ਭਾਜੀ, ਜਿਵੇਂ ਇੱਕ ਕੌਂਸਲਰ ਨਹੀਂ ਹੁੰਦਾ, ਉਹ ਹੁੰਦਾ ਆਪਦੇ ਵਾਰਡ ਦਾ ਕੰਮ ਕਰਨਾ, ਉਦੋਂ ਜਾਂ ਲਿਬੜੇ ਵੀ ਕਰੀ ਚੱਲੋ ਚਾਹੇ ਕਿਵੇਂ, ਉਹਦੇ ਕੋਈ ਗੱਲਬਾਤ ਨਹੀਂ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ
ਜਦੋਂ ਇੱਕ ਸੀਟ ਵੱਡੀ ਸੀਟ, ਹੌਟ ਸੀਟ 'ਤੇ ਕਹਿ ਲਈਏ, ਉੱਥੇ 50 ਵਾਰਡਾਂ ਦੇ ਵਿੱਚ ਵਿਚਰਨਾ, ਚੰਗੇ ਲੋਕਾਂ ਨਾਲ ਜੇ ਕਦੇ ਮੀਟਿੰਗਾਂ ਹੋਣੀਆਂ, ਅਫਸਰ ਸਾਹਿਬ ਨਾਲ ਮੀਟਿੰਗਾਂ ਹੋਣੀਆਂ, ਜੇ ਫਿਰ ਉਦੋਂ ਪਸੀਨੇ ਵਾਲੇ ਕੱਪੜੇ ਜੇ ਉਹ ਥੋੜ੍ਹੀ ਸਮੈਲ ਮਾਰਦੀ ਜਾਂ ਕਾਲੇ ਕੱਪੜੇ ਨੂੰ, ਉਦੋਂ ਫਿਰ ਸ਼ੋਭਦਾ ਨਹੀਂ।
ਬਿਲਕੁਲ ਬਿਲਕੁਲ। ਹੂੰ, ਬਿਲਕੁਲ। ਹਾਂ ਹਾਂ।
ਫਿਰ ਥੋੜ੍ਹੇ ਜਿਹੇ ਆਪਦੇ ਆਪ ਨੂੰ ਬਦਲਣਾ ਪੈਂਦਾ ਕਿਉਂਕਿ
ਸੋ ਬਿਲਕੁਲ ਤੁਹਾਡੀ ਗੱਲ ਸਹੀ ਹੈ।
ਜੀ
ਹੁਣ ਜਿਹੜੀ ਮੈਂ ਗੱਲ ਐਕਚੁਅਲੀ ਪੁੱਛਣੀ ਚਾਹੁੰਦਾ ਸੀ ਵੀ ਤੁਸੀਂ 21 ਚ ਕਾਉਂਸਲਰ ਬਣੇ, ਤੁਸੀਂ 2 ਸਾਲ ਕਾਉਂਸਲਰ ਰਹੇ, 21, 22 ਤੇ 23 ਚ।
ਜੀ ਭਾਜੀ ਜੀ ਜੀ ਸਰ।
23 ਚ ਆ ਕੇ ਤੁਸੀਂ ਇਲੈਕਸ਼ਨ ਤਾਂ ਹਲੇ ਹੋਈ ਨਹੀਂ।
ਨਹੀਂ ਜੀ, ਇਲੈਕਸ਼ਨ ਸਾਡੇ ਹੁਣ 8 ਮਹੀਨੇ ਰਹਿ ਗਏ ਜੀ, 6 ਔਰ 8 ਦੇ ਵਿੱਚ ਵਿੱਚ।
ਹਾਂ, ਇਲੈਕਸ਼ਨ ਤਾਂ ਹੋਈ ਨਹੀਂ ਹਲੇ, ਤੇ ਤੁਸੀਂ ਉਸ ਟਰਮ ਦੇ ਵਿੱਚ ਕਾਉਂਸਲਰ ਤੋਂ ਮੇਅਰ ਕਿਵੇਂ ਬਣੇ?
ਨਹੀਂ ਜੀ, ਨਹੀਂ ਜੀ। ਮੇਅਰ ਬਣਦਾ ਜਦੋਂ ਕਹਿੰਦੇ ਹੁੰਦੇ ਚੰਗੇ ਗੁਰੂ ਦਾ ਚੰਡਿਆ ਹੋਵੇ ਤੇ ਚੰਗੇ ਗੁਰੂ ਦੇ ਸੰਸਕਾਰ ਹੋਣ ਤੇ ਸੇਵਾ ਸਿਮਰਨ ਦੀ ਦਾਤ ਹੋਵੇ, ਤੇ ਫਿਰ ਉਦੋਂ ਜਦੋਂ ਇਹ ਮੇਅਰ ਦੇ ਇਲੈਕਸ਼ਨ ਹੋਣੇ ਸੀਗੇ, ਮੇਅਰ ਦੇ ਇਲੈਕਸ਼ਨਾਂ ਦੇ ਵਿੱਚ ਮੈਂ ਸਮਝਦਾ ਵੀ ਸਾਡੇ 50 ਵਾਰਡ ਆ ਤੇ 50 ਹੀ MC ਸਾਹਿਬ ਆ, ਤੇ ਉਹਨਾਂ ਨੇ ਕਿਉਂਕਿ ਹਰੇਕ MC ਨੇ ਜਾਂ ਹਰੇਕ ਲੀਡਰ ਨੇ ਆਪਦਾ ਆਪਦਾ ਪਾਰਟੀ ਦਾ ਜ਼ੋਰ ਲਾਇਆ ਵੀ ਸਾਡਾ ਬਣ ਜੇ, ਸਾਡਾ ਮੇਅਰ ਬਣੇ, ਸਾਡਾ ਬਣੇ, ਤੇ ਆਪਣੇ ਤੁਹਾਡੇ ਭਰਾ ਤੱਕ ਵੀ ਆਈਆਂ ਪਹੁੰਚਾਂ ਆਈਆਂ ਵੀ ਤੂੰ ਐਂ ਕਰ ਲਾ, ਤੂੰ ਜਾਂ ਉਹ ਕਰ ਲਾ, ਤੂੰ ਵੀ ਪੈਸੇ ਖਰਚ ਲਾ।
ਹੂੰ ਹੂੰ ਹੂੰ, ਠੀਕ ਹੈ, ਬਿਲਕੁਲ, ਯੈਸ। ਹੂੰ ਹੂੰ,
ਕਿਉਂਕਿ ਦੇਖੋ ਜੀ, ਜੇ ਪੈਸੇ ਹੁਣ ਪੈਸੇ ਵੀ ਖਰਚਦਾ ਬੰਦਾ ਫੇਰ ਹੀ ਸ਼ੋਭਦਾ।
ਬਿਲਕੁਲ।
ਜੇ ਕਿਸੇ ਕੋਲ ਖੜ੍ਹ ਕੇ 20-25 ਲੱਖ ਰੁਪਈਆ ਆਪਾਂ ਫੜ ਕੇ ਲਾ ਦਈਏ ਤੇ ਆਪਾਂ ਮੇਅਰ ਨਾ ਬਣੀਏ ਤੇ ਫਿਰ 25 ਲੱਖ ਮੋੜਾਂਗੇ ਕਿੱਥੋਂ?
ਹੂੰ, ਬਿਲਕੁਲ ਸਹੀ ਗੱਲ ਹੈ।
ਫਿਰ ਜਾਂ ਤਾਂ ਘਰ ਵੇਚਣਾ ਪਊਗਾ ਤੇ ਜਾਂ ਫਿਰ ਥੱਲੇ ਲੱਗਣਾ ਪਊਗਾ ਕਿਸੇ ਦੇ।
ਨਹੀਂ, ਨਾਲੇ ਨਾ ਜਿਹੜੀ ਦੇਖੋ 25 ਲੱਖ ਜਾਂ 20 ਲੱਖ ਜੋ ਵੀ ਲਾਉਣਾ ਹੈ, ਮੇਰਾ ਖਿਆਲ ਹੈ ਵੀ ਜਦੋਂ ਤੁਸੀਂ ਇਲੈਕਸ਼ਨ ਕੋਈ ਲੜਦੇ ਆ ਨਾ, ਇੰਨੇ ਪੈਸੇ ਲਾਉਣ ਦੀ ਵੈਸੇ ਜ਼ਰੂਰਤ ਨਹੀਂ ਪੈਂਦੀ।
ਪਰ ਜਿਹੜੀ ਮੋਗੇ ਦੀ ਸਿਆਸਤ ਸੀ, ਇਹ 'ਚ ਪੈਸਾ ਬੜਾ ਲੱਗਾ ਜੀ ਉਦੋਂ। ਚਲੋ ਸ਼ਬਦ ਕਿ
ਨਹੀਂ, ਉਹ ਤੁਹਾਡੀ ਗੱਲ ਮੈਂ ਮੰਨਦਾ, ਉਹ ਹਰੇਕ ਸਿਆਸਤ 'ਚ ਹੀ ਲੱਗਦਾ।
ਸ਼ਬਦ ਛੋਟੇ ਪੈ ਜਾਂਦੇ ਆ।
ਹਾਂ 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 ਹਾਂ
ਪਰ ਜਿੱਥੇ ਮੈਂ ਆਪਦੀ ਗੱਲ ਕਰਾਂ, ਜੇ ਮੈਂ ਅੱਜ ਕੋਈ ਪੈਸਾ ਨਹੀਂ ਲਾਇਆ ਤੇ ਮੈਂ ਪੈਸਾ ਲੈਂਦਾ ਵੀ ਨਹੀਂ ਕਿਸੇ ਕੋਲ।
ਬਿਲਕੁਲ।
ਅੱਜ ਮੋਗੇ ਦੇ ਵਿੱਚ ਤੁਸੀਂ ਜਿਹਨੂੰ ਮਰਜ਼ੀ ਪੁੱਛ ਲਓ, ਚਾਹੇ ਕੋਈ ਕਿਸੇ ਤਰ੍ਹਾਂ ਦੀ ਕੈਟਾਗਰੀ ਦੇ ਹੋਵੇ, ਆਪਾਂ ਕੰਮ ਕਰੀਦੀ, ਸੇਵਾ ਕਰੀਦੀ। ਆਪਾਂ ਤਾਂ ਉਹਦੇ ਵੀ ਕਿਹਾ ਸੀਗਾ, ਕੌਂਸਲਰ ਵੇਲੇ ਵੀ ਕਿਹਾ ਸੀ, ਸੇਵਾ ਕਰਾਉਣੀ ਆ ਤਾਂ ਤੁਹਾਡਾ ਭਰਾ ਹਾਜ਼ਰ ਆ, ਤੇ ਜੇ ਸਿਆਸਤ ਕਰਾਉਣੀ ਆ ਫੇਰ ਨਹੀਂ।
ਹੂੰ ਹੂੰ ਫੇਰ ਨਹੀਂ।
ਜੇ 20 ਲੱਖ ਲਾਵਾਂਗੇ ਫਿਰ 20 ਦਾ 40 ਦਾ ਬਣਾਵਾਂਗੇ। ਇਸੇ ਕਰਕੇ ਆਪਾਂ ਉਹ ਕੈਟਾਗਰੀ ਦੇ ਵਿੱਚ ਫਸੇ ਨਹੀਂ ਗੇ।
ਹੂੰ
ਤੇ ਆਪਾਂ ਅੱਜ ਜਿਹੜੀ ਕਿ ਸੇਵਾ ਜਿਹੜੀ ਕਿ ਸੰਗਤਾਂ ਨੂੰ ਦੇ ਰਹੇ ਹਾਂ ਮੋਗੇ ਸ਼ਹਿਰ ਦੀ, ਚਾਹੇ ਦਿਨ ਹੋਵੇ ਰਾਤ ਹੋਵੇ, ਤੁਸੀਂ ਕਿਸੇ ਵੀ ਚਾਹੇ ਚੈਨਲ ਵਾਲੇ ਸਾਡੇ ਭਰਾ, ਸਾਡੇ ਪ੍ਰੈਸ ਵਾਲੇ ਰਿਪੋਰਟਰ ਵੀਰ ਆ, ਤੋ ਬੜਾ ਮਾਣ ਮਹਿਸੂਸ ਕਰਦੇ ਆ, ਤਾਂ ਮੈਂ ਵੀ ਆਪਦੇ ਆਪ ਮਾਣ ਮਹਿਸੂਸ ਕਰਦਾ। ਉਹ ਮੈਨੂੰ ਇੰਨਾ ਪਿਆਰ ਕਰਦੇ ਆ, ਮਤਲਬ ਕਿ ਕਹਿਣ ਦਾ ਮੈਂ ਅੱਜ ਤੱਕ ਜਿੰਨੀਆਂ ਵੀ ਮੇਰੀਆਂ ਪੋਸਟਾਂ ਹੁੰਦੀਆਂ ਜਾਂ ਮੇਰੀਆਂ ਕੋਈ ਅਖਬਾਰ ਦੀਆਂ ਕਟਿੰਗਾਂ ਜੋ ਕੁਛ ਵੀ ਆ, ਫ੍ਰੀ ਆਫ ਕੋਸਟ ਲਾਉਂਦੇ ਮੇਰੇ ਭਰਾ।
ਹੂੰ
ਮੈਂ ਅੱਜ ਤੱਕ ਕਿਸੇ ਵੀ ਭਰਾ ਨੂੰ ਇੱਕ ਤੱਕ ਰੁਪਈਆ ਵੀ ਨਹੀਂ ਦਿੱਤਾ।
ਹੂੰ
ਮੈਂ ਉਹਨਾਂ ਦਾ ਹਮੇਸ਼ਾ ਰਿਣੀ ਰਹੂੰਗਾ, ਕਿਉਂਕਿ ਜਿਹੜੇ ਭਰਾ ਮੇਰੇ ਸਹਿਯੋਗ ਕਰਦੇ ਆ। ਜਿੱਥੇ ਸੰਸਥਾ ਦੀ ਗੱਲ ਕਰੀਏ, ਕਿਉਂਕਿ ਸੰਸਥਾ ਦੇ ਨਾਲ ਵੀ ਅਟੈਚਮੈਂਟ ਹੈਗੀ ਆ, ਸਾਰਿਆਂ ਨਾਲ ਹੈਗੀ ਆ।
ਬਿਲਕੁਲ ਬਿਲਕੁਲ।
ਬਹੁਤ ਸੋਹਣੇ ਜਿਹੜੇ ਕਿ ਮੇਅਰ ਦੇ ਜਿਹੜੇ ਕਿ ਕਾਰਜ ਚੱਲ ਰਹੇ ਆ। ਹੁਣ ਕਹਿ ਸਕਦੇ ਹਾਂ ਅਸੀਂ ਸਾਡੇ MC ਦੇ ਕੁਛ ਹੀ 7 ਮਹੀਨੇ ਦੇ ਕਰੀਬ ਰਹਿ ਗਏ ਇਲੈਕਸ਼ਨਾਂ ਦੇ, ਅਤੇ ਅੱਗੇ ਜੋ ਗੁਰੂ ਮਹਾਰਾਜ ਦੇ ਮਨਜ਼ੂਰ ਹੋਊਗਾ ਉਹ ਉਸ ਤਰ੍ਹਾਂ ਭਾਣਾ ਮੰਨਿਆ ਜਾਊਗਾ।
ਹਾਂਜੀ,
ਜੇ ਸਾਡੇ ਵਾਰਡ ਦੇ ਮੇਰੇ ਆਪਦਾ ਪਰਿਵਾਰ ਆ ਜਿਹੜਾ ਕਿ ਵਾਰਡ ਨੰਬਰ 8 ਦੇ, ਜੇ ਉਹਨਾਂ ਨੇ ਮੈਨੂੰ ਇੰਨਾ ਮਾਣ ਪਹਿਲਾਂ ਬਖਸ਼ਿਆ ਸੀ, ਤੇ ਮੈਂ ਸਮਝਦਾ ਵੀ ਜਿਹੜਾ ਉਹ ਕਿ ਆਉਣ ਵਾਲਾ ਸਮਾਂ ਹੋਊਗਾ ਉਹ ਮਾਣ ਬਖਸ਼ਣਗੇ, ਕਿਉਂਕਿ ਕਰਨ ਵਾਲਾ ਜੋ ਪਰਮਾਤਮਾ ਹੁੰਦਾ, ਕਿਉਂਕਿ ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ ਉਹੀ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ। ਹੁਣ ਤੁਹਾਨੂੰ 2 ਸਾਲ ਹੋ ਗਏ ਮੇਅਰ ਬਣਿਆ,
ਜੀ ਜੀ
ਤੁਹਾਡਾ ਸਫ਼ਰ ਜਿਹੜਾ ਹੈ ਜਦੋਂ ਤੋਂ ਮੇਅਰ ਬਣੇ ਆ ਹੁਣ ਤੱਕ, ਤੁਹਾਡੇ ਮੁਤਾਬਕ ਜਿਹੜੇ 2 ਸਾਲ ਕਿਵੇਂ ਲੰਘੇ ਆ?
ਜੀ।
ਆਪਾਂ ਕਿਸੇ ਵੀ ਤਰ੍ਹਾਂ ਦੀ ਗੱਲ ਲੈ ਲਈਏ, ਮੋਗੇ ਦੇ ਜੇ ਆਪਾਂ ਸ਼ਹਿਰ ਦੇ ਕੰਮਾਂ ਦੀ ਗੱਲ ਲੈ ਲਈਏ, ਸ਼ਹਿਰ ਦੇ ਲੋਕਾਂ ਦਾ ਜਿਹੜਾ ਤੁਹਾਨੂੰ ਅਪਰੋਚ ਕਰਨਾ ਉਹਨਾਂ ਦੀ ਗੱਲ ਲੈ ਲਈਏ, ਵੀ ਤੁਹਾਡੇ ਮੁਤਾਬਕ 2 ਸਾਲ ਕੀ ਤੁਸੀਂ ਕਹੋਗੇ ਵੀ ਕਿਵੇਂ ਰਹੇ?
ਹਜੇ ਤੱਕ ਤਾਂ ਬਹੁਤ ਵਧੀਆ, ਮੈਂ ਫਖਰ ਮਹਿਸੂਸ ਕਰਦਾ ਸਰਦਾਰ ਭਗਵੰਤ ਸਿੰਘ ਜੀ ਮਾਨ, ਆਮ ਆਦਮੀ ਪਾਰਟੀ ਦੀ ਸਰਕਾਰ।
ਹਾਂਜੀ। ਹੂੰ
ਤੁਸੀਂ ਮੇਰੇ ਹਿਸਾਬ ਨਾਲ 72 73 ਸਾਲਾਂ ਦੀ ਸਿਆਸਤ ਦੇ ਵਿੱਚ ਇਹ ਪਹਿਲੀ ਵਾਰੀ ਵੇਖਿਆ ਹੋਊਗਾ ਮਾਣਯੋਗ MLA ਸਾਹਿਬ ਸਾਡੇ ਡਾਕਟਰ ਅਮਨਦੀਪ ਕੌਰ ਅਰੋੜਾ ਜੀ, ਕਿਉਂਕਿ ਜਿਨ੍ਹਾਂ ਦੀ ਯੋਗ ਅਗਵਾਈ ਦੇ ਹੇਠ ਜਿਹੜੇ ਕਿ ਕਾਰਜ ਜਿਹੜੇ ਕਿ ਮੋਗੇ ਸ਼ਹਿਰ ਦੀ ਡਿਵੈਲਪਮੈਂਟ ਦੀ ਕਹਿ ਲਓ ਜਾਂ ਕਿ ਹੋਰ ਦੇ ਕਾਰਜ ਚੱਲਦੇ ਆ।
ਹੂੰ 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 ਹੂੰ
ਕਿਉਂਕਿ ਜਿੱਥੇ ਮਾਨ ਸਰਕਾਰ ਦੀ ਗੱਲ ਤੁਸੀਂ ਦੇਖੋ, ਪਹਿਲਾਂ ਜਿੰਨੀਆਂ ਵੀ ਸਰਕਾਰਾਂ ਹੋਈਆਂ ਸੀ ਤਕਰੀਬਨ 4-4 ਸਾਲ, 3.5 ਸਾਲ ਕੱਢ ਲੈਂਦੇ ਸੀ, ਫਿਰ ਜਾ ਕੇ ਕਾਰਜ ਸ਼ੁਰੂ ਹੁੰਦੇ। ਭਗਵੰਤ ਮਾਨ ਦੀ ਸਰਕਾਰ ਜਿਹੜੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ, ਕਿਉਂਕਿ ਮੈਂ ਉਹਨਾਂ ਦੀ ਸੋਚ ਨੂੰ ਲੈ ਕੇ ਜਿਹੜਾ ਕਿ ਚੱਲਿਆ ਸੀ ਵਧੀਆ, ਕਿਉਂਕਿ ਜੇ ਅੱਜ ਆਪਾਂ ਵੇਖ ਰਹੇ ਹਾਂ ਆਮ ਘਰਾਣਿਆਂ ਦੇ, ਆਮ ਘਰਾਣੇ ਦੀਆਂ ਸਾਡੀਆਂ ਭੈਣਾਂ, ਸਾਡੇ ਬੱਚੇ ਜਿਹੜੇ ਕੋਈ ਜੱਜ ਬਣ ਗਿਆ, ਕੋਈ ਵਕੀਲ ਬਣ ਗਿਆ, ਜਾਂ ਟੀਚਰ ਸਾਹਿਬ ਬਣ ਗਏ, ਜਾਂ ਕੋਈ ਹੋਰ, ਮਤਲਬ ਕਿ ਜਿੰਨੀਆਂ ਵੀ ਜੋਬ ਸੀ, 52,000 ਨੌਕਰੀਆਂ ਦੇਣੀਆਂ, ਕੋਈ ਮੈਂ ਸਮਝਦਾ ਕੋਈ ਛੋਟੀ ਮੋਟੀ ਗੱਲ ਨਹੀਂ ਇਹ।
ਹੂੰ ਹਾਂਜੀ, ਬਿਲਕੁਲ ਸਹੀ ਗੱਲ।
ਜਿੱਥੇ ਮਤਲਬ ਕਿ ਇਹਨਾਂ ਬੱਚਿਆਂ ਨੂੰ ਐਡਾ ਵੱਡਾ ਕਾਰੋਬਾਰ ਮਿਲੇ, ਮਤਲਬ ਕਿੰਨੀਆਂ ਸਰਕਾਰੀ ਜੋਬ ਮਿਲੀਆਂ, ਅਤੇ ਉੱਥੇ ਮੈਂ ਆਪਣੇ ਆਪ ਨੂੰ ਵੀ ਮਾਣ ਮਹਿਸੂਸ ਕਰਦਾ ਵਾਂ।
ਹੂੰ
ਮੈਡਮ ਜਿਹੜੇ ਕਿ ਅਮਨਦੀਪ ਕੌਰ ਅਰੋੜਾ MLA ਸਾਹਿਬ ਸਾਡੇ, ਮੈਂ ਵੀ ਇੱਕ ਆਮ ਘਰਾਣੇ ਦਾ ਸੀ ਜਿਹਨਾਂ ਮੈਨੂੰ ਮੇਅਰ ਬਣਾਇਆ, ਕਿਉਂਕਿ ਚਲੋ ਠੀਕ ਹੈ, ਜਾਂ ਮੇਰੇ ਕਾਰਜ ਸੋਹਣੇ ਸੀ, ਸਾਡੀਆਂ ਸੇਵਾਵਾਂ ਵਧੀਆ ਸੀ, ਸਾਡੇ ਭੈਣ ਭਰਾ ਜਿਨ੍ਹਾਂ ਨਾਲ ਪਿਆਰ ਸੀ, ਜਾਂ ਕਹਿ ਲਓ ਵੀ ਉਹਨਾਂ ਦੀ ਕਿਰਪਾ ਦੇ ਨਾਲ ਕਿ ਉਹਨਾਂ ਦੇ ਆਸ਼ੀਰਵਾਦ ਜਿਹੜੀਆਂ ਕੋਈ ਉਹਨਾਂ ਤੜਫਦੀਆਂ ਰੂਹਾਂ ਜਿਹਨਾਂ ਉਹਨਾਂ ਨੂੰ ਸਹਾਰਾ ਬਣੀਏ, ਕਿਉਂਕਿ ਉਹਨਾਂ ਦੀਆਂ ਦੁਆਵਾਂ ਵੀ ਬੜੀਆਂ ਕੰਮ ਕਰਦੀਆਂ।
ਹੂੰ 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 ਹੂੰ
ਅਤੇ ਮਤਲਬ ਕਿ ਜਿਹੜਾ ਕਿ ਅੱਜ ਤੱਕ ਦਾ ਜਿਹੜਾ ਕਿ ਸਫ਼ਰ ਆ 2 ਸਾਲ ਦਾ, ਇਹ ਬਹੁਤ ਸੋਹਣਾ ਲੰਘਿਆ ਜੀ, ਵਧੀਆ ਲੰਘ ਗਿਆ।
ਬਹੁਤ ਤੁਹਾਡੇ ਮੁਤਾਬਕ ਵਧੀਆ ਰਿਹਾ।
ਬਾਕੀ ਜੋ ਗੁਰੂ ਮਹਾਰਾਜ ਨੂੰ ਅੱਗੇ ਮਨਜ਼ੂਰ ਹੋਊਗਾ।
ਸੋ ਅੱਗੇ ਹੁਣ 8 ਮਹੀਨੇ ਤੁਹਾਡੇ ਕਹਿਣ ਮੁਤਾਬਕ ਰਹਿੰਦੇ ਆ, ਤੇ ਉਦੋਂ ਗਾਂਹ ਕੀ ਤੁਹਾਡਾ ਵਿਚਾਰ ਹੈ?
7-8 ਮਹੀਨੇ ਸਾਡੇ ਜਿਹੜੇ ਕਿ ਹੈ ਉਹ ਹਾਂ। ਦੇਖੋ, ਵਿਚਾਰ ਹਜੇ ਕਹਿ ਲਓ ਵੀ ਅੱਧ ਵਿਚਾਲਾ ਹੀ ਆ ਜੀ ਹਜੇ, ਅਤੇ ਜੇ ਚੰਗੇ ਸੋਹਣੇ ਕਾਰਜ ਹੋਣਗੇ ਤਾਂ ਆਪਾਂ ਅਗਲੀ ਵਾਰੀ ਇਲੈਕਸ਼ਨ ਜ਼ਰੂਰ ਲੜਾਂਗੇ।
ਅੱਛਾ। ਹੂੰ
ਅਤੇ ਜੇ ਕੋਈ ਲੱਗੂਗਾ ਵੀ 5-7 ਮਹੀਨਿਆਂ 'ਚ ਵੀ ਥੋੜ੍ਹਾ ਕੋਈ ਅਪ ਡਾਊਨ ਹੁੰਦਾ ਜਾਂ ਕੁਛ ਵੀ ਕੋਈ ਸਿਆਸਤ, ਮਤਲਬ ਕਿ ਕਿਉਂਕਿ ਸਿਆਸਤ ਇੱਕ ਇਹੋ ਜਿਹੀ ਚੀਜ਼ ਆ, ਇਹਦੀ ਇੱਕ ਮਿੰਟ ਦਾ ਹੀ ਹਵਾ ਦਾ ਨਹੀਂ ਪਤਾ ਹੁੰਦਾ ਵੀ ਕਿੱਧਰ ਨੂੰ ਤੁਰ ਪੈਣੀ ਆ।
ਹੂੰ
ਪਰ ਕੋਸ਼ਿਸ਼ ਕਰਾਂਗੇ ਵੀ ਜਿਹੜੀ ਕਿ ਵਾਰਡ ਦੀ ਜਿਹੜੀ ਕਿ ਸੇਵਾ ਵਾ ਕੀਤੀ ਜਾਵੇ, ਕਿਉਂਕਿ ਇਹ ਨਹੀਂ ਹੁੰਦਾ ਕਿ ਮੇਅਰ ਦੇ ਅਹੁਦੇ 'ਤੇ ਰਹਿ ਕੇ ਸੇਵਾ ਜ਼ਿਆਦਾ ਹੁੰਦੀ ਆ ਜਾਂ ਕਿਵੇਂ ਵੀ ਲਾ ਲਓ, ਜਿੱਥੇ ਜੇ ਆਪਣੇ ਸ਼ਹਿਰ ਨੂੰ, ਆਪਣੇ ਵਾਰਡ ਨੂੰ ਵਧੀਆ ਬਣਾਉਣਾ ਤਾਂ ਉਹ MC ਰਹਿ ਕੇ ਵੀ ਆਪਾਂ ਬਣਾ ਸਕਦੇ
ਠੀਕ। ਜਿਹੜਾ ਤੁਹਾਡਾ ਜਦੋਂ ਜਿਹੜੀ ਅਗਲੀ ਇਲੈਕਸ਼ਨ ਆਉਣੀ ਹੈ, ਉਹਦੇ 'ਚ ਹੁਣ ਤੁਸੀਂ ਜੋ ਮੈਨੂੰ ਦੱਸਿਆ ਹੁਣ ਤੱਕ, ਉਹਦੇ ਮੁਤਾਬਕ ਕੀ ਉਹਦੇ 'ਚ ਤੁਹਾਡਾ ਆਪਦਾ ਡਿਸੀਜਨ ਹੋਊਗਾ ਵੀ ਮੈਂ ਖੜਨਾ ਜਾਂ ਨਹੀਂ ਖੜਨਾ, ਕਿ ਤੁਸੀਂ ਜਿਹੜੇ ਤੁਹਾਡੇ ਭੈਣ ਭਰਾ ਜਿਹੜੇ ਨਾਲ ਤੁਹਾਡੇ ਸੇਵਾ ਸੁਸਾਇਟੀ ਦੇ ਵਿੱਚ ਵੀ ਹੈ, ਜਾਂ ਜਿਨ੍ਹਾਂ ਦੇ ਨਾਲ ਹੁਣ ਤੁਸੀਂ ਬਹਿੰਦੇ ਉੱਠਦੇ ਆ, ਜਾਂ ਤੁਹਾਡੇ ਵਾਰਡ ਆ ਜਿਹੜਾ ਵਾਰਡ ਨੰਬਰ 8, ਉਸ ਵਾਰਡ ਦੇ ਜਿਹੜੇ ਵੋਟਰ ਹੈਗੇ ਆ, ਉਹ ਤੁਹਾਨੂੰ ਜੇ ਕਹਿਣਗੇ ਵੀ ਭਾਈ ਤੁਸੀਂ ਦੁਬਾਰਾ ਫੇਰ ਖੜੋ, ਤੇ ਤੁਸੀਂ ਖੜੋਗੇ?
ਜੀ। ਹੂੰ ਹੂੰ ਜੀ ਜੀ,
ਜੇ ਉਹ ਕਹਿਣ ਨਹੀਂ ਖੜਨਾ ਤੇ ਫੇਰ ਤੁਸੀਂ ਨਹੀਂ ਖੜੋਗੇ?
ਜੇ ਉਹ ਕਹਿਣ, ਦੇਖੋ ਜੀ, ਜੇ ਆਪਦਾ ਭਾਈਚਾਰਾ, ਆਪਦੇ ਭੈਣ ਭਰਾ, ਮੈਂ ਕਹਿੰਦਾ ਨਾ ਚਾਹਣ ਵੀ ਉਹ ਕਹਿਣਗੇ ਵੀ MC ਨਾ ਖੜ੍ਹ, ਅਤੇ ਫਿਰ ਮੈਂ ਤਾਂ ਸਮਝਦਾ ਨਹੀਂ ਵੀ ਖੜ੍ਹਨਾ ਚਾਹੀਦਾ, ਕਿਉਂਕਿ ਵੋਟਰ ਜਦੋਂ ਵੋਟਰ ਕਹਿਣ ਲੱਗ ਜੇ ਵੀ ਨਾ ਖੜ੍ਹੋ, ਤਾਂ ਫਿਰ ਮੈਂ ਨਹੀਂ ਸਮਝਦਾ ਵੀ ਪੰਗਾ ਲੈਣਾ ਚਾਹੀਦਾ ਵਾ, ਕਿਉਂਕਿ ਵੋਟਰ ਦੇ ਸਿਰ 'ਤੇ, ਕਿਉਂਕਿ ਇੱਕ ਬੇਇੱਜ਼ਤੀ ਕਰਾਉਣ ਨੂੰ ਜਾਂ ਕੁਛ ਉੱਦਾਂ ਦਾ ਇੱਕ ਕਾਰਜ ਆਰੰਭਣ ਨੂੰ ਜੇ ਉਹ ਸਾਥ ਨਾ ਹੋਵੇ, ਫਿਰ ਮੈਂ ਨਹੀਂ ਸਮਝਦਾ ਵੀ ਉਹ ਕਾਰਜ ਕਰਨਾ ਚਾਹੀਦਾ।
ਹੂੰ ਹੂੰ ਹਾਂ ਹਾਂ।
ਠੀਕ ਹੈ, ਇਹ ਨਹੀਂ ਜੇ ਆਪਾਂ ਚੰਗੇ ਕਾਰਜ ਕੀਤੇ, ਹੋ ਸਕਦਾ ਆਪਾਂ ਜਿੱਤ ਵੀ ਜਾਵਾਂਗੇ।
ਪਰ ਜੇ ਹੁਣ ਤੱਕ ਅਸੀਂ ਦੇਖੀਏ ਹਿਸਟਰੀ ਦੇ ਵਿੱਚ, ਕੋਈ MLA ਲੈ ਲਓ ਜਾਂ MP ਲੈ ਲਓ ਜਾਂ ਕਾਉਂਸਲਰ ਲੈ ਲਓ ਜਾਂ ਮੇਅਰ ਲੈ ਲਓ, ਉਹ ਜਿਹੜੇ ਉਹਦੇ ਵੋਟਰ ਹੈਗੇ ਆ, ਉਹ ਜਿਹੜੇ ਵੀ ਵਾਰਡ 'ਚੋਂ ਖੜ੍ਹਦੇ ਆ, ਜੇ ਉਹ ਕਹਿਣ ਵੀ ਨਹੀਂ ਅਸੀਂ ਤੁਹਾਨੂੰ ਖੜਾਉਣਾ, ਤੇ ਉਹ ਫੇਰ ਵੀ ਖੜ੍ਹਦੇ ਆ।
ਹੂੰ ਉਹ ਤਾਂ ਇੱਕ ਕੀੜਾ ਹੋ ਜਾਂਦਾ ਜੀ, ਇੱਕ ਤੜਫ ਕਹਿ ਲਓ, ਇੱਕ ਸਲੂਟ ਕਹਿ ਲਓ। ਜਦੋਂ ਅਗਲਾ ਕਹਿੰਦਾ ਵੀ MC ਸਾਹਿਬ, ਮਤਲਬ ਕਿ 5 ਇੰਚ ਚੌੜਾ ਹੋ ਜਾਂਦਾ ਬੰਦਾ। ਆਪਾਂ ਉਹਨਾਂ ਚੋਂ ਨਹੀਂ, ਆਪਾਂ ਇੱਕ ਸੇਵਾਦਾਰ ਹਾਂ। ਜੇ ਆਪਾਂ ਨੂੰ ਕਹਿਣਗੇ ਸਾਡੇ ਭਰਾ ਵੀ ਨਹੀਂ ਖੜਨਾ ਤੇ ਆਪਾਂ ਨੋ, ਇਹ ਜਿਹੀ ਕੋਈ ਗੱਲ ਨਹੀਂ, ਸੁਸਾਇਟੀਆਂ 'ਚ ਸੇਵਾ ਕਰਦੇ ਹਾਂ, ਕਰਦੇ ਕਰਦੇ ਰਵਾਂਗੇ।
ਠੀਕ, ਬਹੁਤ ਵਧੀਆ ਲੱਗਿਆ ਬਲਜੀਤ ਜੀ ਤੁਹਾਡੇ ਨਾਲ ਗੱਲ ਕਰਕੇ। ਆਖਰ ਦੇ ਵਿੱਚ ਤੁਸੀਂ ਸਾਡੇ ਸੁਣਨ ਤੇ ਦੇਖਣ ਵਾਲਿਆਂ ਨੂੰ ਕੀ ਕਹਿਣਾ, ਕੀ ਸੁਨੇਹਾ ਦੇਣਾ ਚਾਹੋਗੇ?
ਮੇਰਾ ਸੁਨੇਹਾ ਤਾਂ ਹਮੇਸ਼ਾ ਹੀ
ਕੱਲੇ ਕੱਲੇ ਸੁਣਨ ਦੇਖਣ ਵਾਲਿਆਂ ਨੂੰ ਨਹੀਂ, ਮੋਗੇ ਦੇ ਜਿਹੜੇ ਵਸਨੀਕ ਆ, ਤੁਸੀਂ ਮੋਗੇ ਦੇ ਮੇਅਰ ਹੋ, ਜਾਂ ਤੁਹਾਡੇ ਵਾਰਡ ਦੇ ਜਿਹੜੇ ਤੁਹਾਡੇ ਸਪੋਰਟਰ ਆ ਜਾਂ ਵੋਟਰ ਆ, ਉਹਨਾਂ ਨੂੰ ਕੀ ਸੁਨੇਹਾ ਦਿਓ?
ਮੈਂ ਤਾਂ ਹਮੇਸ਼ਾ ਹੀ ਉਸ ਸੱਚੇ ਗੁਰੂ ਅੱਗੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੱਗੇ ਅਰਦਾਸ ਕਰਦਾ ਹੁੰਦਾ ਵੀ ਇਹ ਨਹੀਂ ਹੁੰਦਾ ਜਿਹੜੇ ਕਿ ਸਾਡੇ ਨੌਜਵਾਨ ਵੀਰ ਆ, ਸਾਡੀਆਂ ਭੈਣਾਂ, ਸਾਡੇ ਬੱਚੇ ਆ।
ਹਾਂਜੀ।
ਪਹਿਲਾਂ ਤਾਂ ਮੈਂ ਇਹਨਾਂ ਨੂੰ ਇਹੀ ਕਹੂੰਗਾ, ਜਿੰਨੀਆਂ ਕਿਤੇ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਉਹਨਾਂ ਦੇ ਨਾਲ ਜੁੜੋ, ਕਿਉਂਕਿ ਜਦੋਂ ਉਹਨਾਂ ਦਾ ਬੂਟਾ ਲਾਇਆ ਹੋਊਗਾ, ਉਹਨਾਂ ਦੇ ਚੰਗੇ ਗੁਰੂ ਧਾਰਨ ਕੀਤਾ ਹੋਊਗਾ ਅਤੇ ਸੋਹਣੇ ਸੰਸਕਾਰ ਹੋਣਗੇ, ਤੁਸੀਂ ਫਿਰ ਆਟੋਮੈਟਿਕੀ ਆਪਣੇ ਸ਼ਹਿਰ ਬਾਰੇ ਵੀ ਸੋਚੋਗੇ, ਆਪਣੇ ਪਰਿਵਾਰ ਬਾਰੇ ਵੀ ਸੋਚੋਗੇ, ਆਪਣੇ ਦੇਸ਼ ਬਾਰੇ ਵੀ ਸੋਚੋਗੇ।
ਹੂੰ ਹੂੰ
ਅਤੇ ਜਿਹੜੀ ਕਿ ਨੌਜਵਾਨ ਪੀੜ੍ਹੀ ਖਾਸ ਕਰਕੇ ਅੱਜ ਕੱਲ੍ਹ ਜਿਹੜੀ ਦਲਦਲ ਦੇ ਵਿੱਚ, ਨਸ਼ਿਆਂ ਦੇ ਵਿੱਚ ਫਸ ਚੁੱਕੀ ਆ, ਜੇ ਇਹ ਸੋਹਣੀਆਂ ਸੰਸਥਾਵਾਂ ਦੇ ਨਾਲ ਆਪਾਂ ਕਾਰਜ ਕਰਾਂਗੇ ਅਤੇ ਮੈਂ ਸਮਝਦਾ ਵੀ ਜਿਹੜਾ ਕਿ ਅਗਲਾ ਜਿਹੜੇ ਕਿ ਸਾਡੇ ਆਉਣ ਵਾਲੀ ਪੀੜ੍ਹੀ ਆ, ਉਹਨਾਂ ਵਾਸਤੇ ਇੱਕ ਸਹੀ ਸੇਧ ਹੋਊਗੀ ਅਤੇ ਸੋਹਣੇ ਕਾਰਜ ਕਰਾਂਗੇ।
ਹੂੰ
ਹਮੇਸ਼ਾ ਇਹੀ ਅਰਦਾਸ ਲੈ ਕੇ ਚੱਲੇ ਹਾਂ, ਕਿਉਂਕਿ ਇੱਕ ਮੇਨ ਮਕਸਦ ਨਹੀਂ ਹੁੰਦਾ ਵੀ MC ਬਣਨਾ, ਸਰਪੰਚ ਬਣਨਾ, MLA ਸਾਹਿਬ ਬਣਨਾ, MP ਬਣਨਾ। ਠੀਕ ਆ, ਤੁਸੀਂ ਬਣ ਜਾਓਗੇ, ਪਰ ਜੇ ਬਣ ਕੇ ਜੇ ਤੁਸੀਂ ਸੋਹਣੇ ਕਾਰਜ ਹੀ ਨਾ ਕੀਤੇ, ਇੱਕ ਸੋਹਣਾ ਰੂਪ ਹੀ ਨਾ ਦਿੱਤਾ, ਇੱਕ ਸੋਹਣੀ ਦਿੱਖ ਨਾ ਦਿੱਤੀ, ਜਾਂ ਸੋਹਣੇ ਬਣ ਕੇ ਇੱਕ ਸਮਾਜ ਨੂੰ ਸੇਧ ਨਾ ਦਿੱਤੀ, ਜੇ ਤੁਸੀਂ ਅੱਜ ਜੇ ਮੈਂ ਮੋਗੇ ਸ਼ਹਿਰ ਦੇ ਗੱਲ ਕਰਾਂ, ਜੇ ਕੋਈ ਭੀੜ ਪੈ ਗਈ, ਚਾਹੇ ਕਿਤੇ ਅੱਗ ਲੱਗ ਗਈ ਜਾਂ ਕੋਈ ਹੋਰ ਜਿਹੜੇ ਕਿ ਕਾਰਜ ਦੁਰਘਟਨਾ ਹੁੰਦੀਆਂ, ਕਿਉਂਕਿ ਅਹੁਦਾ ਲੈਣਾ ਸੌਖਾ, ਉਸ ਤੋਂ ਸਮਰਪਿਤ ਹੋ ਕੇ ਉਸ ਨੂੰ ਸੇਵਾ ਵਿੱਚ ਲਿਆਉਣਾ ਇਹ ਬੜਾ ਔਖਾ, ਇਹ ਘੱਟ ਇਨਸਾਨਾਂ ਦੇ ਵਿੱਚ ਆਉਂਦਾ।
ਹੂੰ ਹਾਂਜੀ।
ਮੈਂ ਅੱਜ ਕੱਲ੍ਹ ਦੇਖਿਆ ਤੇ ਨਹੀਂ ਫਾਰਮੈਲਟੀਆਂ ਵਾਸਤੇ ਫੋਟੋਆਂ ਖਿਚਾਉਂਦੇ ਆ, ਵੀਡੀਓ ਬਣਾਉਂਦੇ ਆ, ਪਾ ਪਾ ਕੇ ਕਹਿਣਗੇ ਜੀ ਅਸੀਂ ਐਂ ਕਰਤਾ, ਜਿਉਂ ਕਰਤਾ। ਜੇ ਤੁਸੀਂ ਗਰਾਊਂਡ ਲੈਵਲ 'ਤੇ ਮੈਂ ਸਮਝਦਾ ਕਿ ਕਾਰਜ ਕਰਨਾ ਵਾ, ਤਾਂ ਤੁਸੀਂ ਜਿਹੜਾ ਅਹੁਦੇ ਤੋਂ ਜਾਂ ਅਹੁਦੇ ਨੂੰ ਲਿਸ਼ਕਾਉਣਾ, ਇੱਕ ਅਹੁਦੇ ਨੂੰ ਮੇਅਰ ਦੇ ਨੂੰ ਅੱਜ ਜੇ ਤੁਸੀਂ ਗੱਲ ਕਰੀਏ, ਮੈਂ ਸਮਝਦਾ ਕਿਉਂਕਿ ਇੱਕ ਮਾਣ ਮਹਿਸੂਸ ਕਰਨਾ ਜਾਂ ਇੱਕ ਫਾਰਮੈਲਟੀ ਦੇ ਤੌਰ 'ਤੇ ਚੱਲਣਾ ਇਹ ਨਹੀਂ ਹੁੰਦਾ।
ਹੂੰ ਹੂੰ
ਜੇ ਅੱਜ ਤੋਂ ਤੱਕ ਤੁਸੀਂ ਮੇਅਰ ਦਾ ਜਿਹੜਾ ਕਿ ਪੀੜ ਮੈਂ ਅੱਜ ਤੱਕ ਦੇਖਿਆ, ਜਦੋਂ ਮੇਅਰ ਦੇ ਕੋਈ ਅਹੁਦਾ ਮਿਲ ਗਿਆ ਤਾਂ ਪਹਿਲੀ ਤਾਂ ਗੱਲ ਉਹ ਦਫ਼ਤਰਾਂ ਦੇ ਵਿੱਚ ਛੇਤੀ ਦਿਸਦੇ ਹੀ ਨਹੀਂ, ਅੱਜ ਦਾ ਕੁਰਸੀ 'ਤੇ ਹੀ ਨਹੀਂ ਬਹਿੰਦੇ ਜੀ।
ਹੂੰ ਹੂੰ ਹੂੰ
ਕੀ ਕਹਿਣਾ ਕਿਤੇ ਹਫ਼ਤੇ 'ਚ ਘੰਟਾ ਆ ਗਏ ਜਾਂ 2 ਘੰਟੇ, ਕਿ ਇਹ ਕਾਰਜ ਨਹੀਂ ਹੁੰਦੇ, ਅਹੁਦੇ ਨਹੀਂ ਹੁੰਦੇ। ਕਿ ਜੇ ਅਹੁਦਾ ਤੁਹਾਨੂੰ ਸਤਿਗੁਰ ਨੇ ਬਖਸ਼ਿਸ਼ ਕੀਤੀ ਆ ਜਾਂ ਸੋਹਣੀਆਂ ਨੌਕਰੀਆਂ ਆਪਾਂ ਨੂੰ ਬਖਸ਼ਿਸ਼ ਕੀਤੀਆਂ ਪ੍ਰਮਾਤਮਾ ਨੇ, ਅਤੇ ਮੈਂ ਸਮਝਦਾ ਵਾਂ ਉਹਨਾਂ 'ਤੇ ਤੁਸੀਂ ਖਰੇ ਉਤਰੋਗੇ ਤਾਂ ਤੁਹਾਨੂੰ ਸਮਾਜ ਫਖਰ ਮਹਿਸੂਸ ਕਰੇਗਾ ਵੀ ਉਹ ਫਲਾਨੇ ਦਾ ਧੀ ਪੁੱਤ ਅੱਜ ਜੋ ਤੁਸੀਂ ਵਿਦੇਸ਼ਾਂ ਦੀ ਧਰਤੀ 'ਤੇ ਅੱਜ ਇੱਥੇ ਬੈਠੇ ਆ, ਜੇ ਵਿਦੇਸ਼ਾਂ ਦੀ ਧਰਤੀ 'ਤੇ ਆ ਕੇ ਤੁਹਾਡਾ ਇੱਥੇ ਸੋਹਣਾ ਸਟੂਡੀਓ ਬਣਾਇਆ, ਇੱਕ ਵਧੀਆ ਨਾਗਰਿਕ ਨੂੰ ਜਾਂ ਇੱਕ ਵਧੀਆ ਜਿਹੜੇ ਕਿ ਇਨਸਾਨ ਨੂੰ, ਸਾਡੇ ਭੈਣ ਭਰਾ ਨੂੰ ਅੱਜ ਜੇ ਇੱਥੇ ਕੁਰਸੀ 'ਤੇ ਮਾਣ ਮਹਿਸੂਸ ਕਰਵਾਇਆ ਤੁਸੀਂ, ਅਸੀਂ ਫਖਰ ਮਹਿਸੂਸ ਕਰਦੇ। ਮੈਂ ਵੀ ਇਹ ਕਹੂੰਗਾ ਵੀ ਜਿਹੜੇ ਕਿ ਤੁਹਾਡੇ ਵਰਗੇ ਵੀਰ ਸਾਡੇ ਜੋ ਅੱਜ ਜਿਹੜੇ ਕਿ ਸਾਡੇ ਭੈਣ ਭਰਾ ਭਟਕੇ ਹੋਏ ਆ, ਉਹਨਾਂ ਨੂੰ ਜਦੋਂ ਇਹੋ ਜਿਹੀਆਂ ਵੀਡੀਓ ਪਤਾ ਲੱਗਦਾ ਵੀ ਇੱਕ ਆਮ ਘਰਾਣੇ ਦਾ ਵੀਰ ਅੱਜ ਮੇਅਰ ਦੀ ਕੁਰਸੀ 'ਤੇ ਬੈਠਾ ਜਾਂ ਕਾਰਜ, ਕਿਉਂਕਿ ਕਰਾਉਣ ਵਾਲਾ ਉਹ ਪਰਮਾਤਮਾ। ਜੇ ਕਹਾਂ ਵੀ ਮੈਂ ਸੋਹਣੇ ਕਾਰਜ ਕਰਦਾ, ਮੈਂ ਤਾਂ ਕੁਛ ਵੀ ਨਹੀਂ ਕਰਨ ਵਾਲਾ, ਕਰਾਉਣ ਵਾਲਾ ਹੁੰਦਾ ਪਰਮਾਤਮਾ।
ਬਿਲਕੁਲ ਬਿਲਕੁਲ।
ਪਰ ਤੁਹਾਡਾ ਇੱਕ ਜਿਹੜਾ ਅੱਜ ਦਾ ਸੁਨੇਹਾ ਹੋਊਗਾ, ਅੱਜ ਚਾਹੇ ਕੈਨੇਡਾ ਦੀ ਧਰਤੀ 'ਤੇ ਕਹ ਲਓ ਜਾਂ ਵਿਦੇਸ਼ਾਂ ਦੀ ਧਰਤੀ ਦੇ ਹੋਰ ਪਿੰਡਾਂ ਦੇ ਸ਼ਹਿਰਾਂ ਦੇ ਵਿੱਚ ਜੇ ਤੁਹਾਡੀ ਜਿਹੜੀਆਂ ਐਕਟੀਵਿਟੀਜ਼ ਜਾਂ ਵੀਡੀਓਜ਼ ਵਗੈਰਾ ਜਾਂ ਇਹ ਤੁਹਾਡਾ ਸਟੂਡੀਓ ਦੇ ਵਿੱਚ ਬੈਠਣ ਦਾ ਮਾਣ ਮਹਿਸੂਸ ਹੈ, ਉਹ ਫਿਰ ਵੇਖਣ ਵਾਲਾ ਵੀ ਮਾਣ ਕਰਦਾ ਵੀ ਸਾਡੇ ਵੀਰ ਨੇ, ਸਾਡੇ ਭੈਣ ਨੇ, ਸਾਡੇ ਜਾਂ ਤੁਹਾਡੇ ਵਾਈਫ ਹੋਣਗੇ, ਉਹ ਵੀ ਕਹਿਣਗੇ ਵੀ ਅੱਜ ਇੱਕ ਵਧੀਆ ਇਨਸਾਨ ਨੂੰ ਲਿਆ ਕੇ ਤੁਸੀਂ ਬਿਠਾਇਆ ਅਤੇ ਜਿਹੜਾ ਕਿ ਹੋਰ ਵੀ ਲੋਕਾਂ ਪ੍ਰੇਰਿਤ ਹੋਣ ਇਸ ਗੱਲ 'ਤੇ ਵੀ ਸੋਹਣੇ ਕਾਰਜ ਕਰਨ।
ਹਾਂਜੀ।
ਮੇਰੀ ਤਾਂ ਇਹੀ ਪਰਮਾਤਮਾ ਅੱਗੇ ਅਰਦਾਸ ਆ ਵੀ ਹਮੇਸ਼ਾ ਜਿਹੜੇ ਕਿ ਚੰਗੇ ਇਨਸਾਨ ਉਹਨਾਂ ਨਾਲ ਤਾਲਮੇਲ ਹੁੰਦੇ ਰਹਿਣ ਅਤੇ ਤੁਹਾਡੇ ਅੱਗੇ ਭਰਾਵਾਂ ਦਾ ਹਮੇਸ਼ਾ ਸਹਿਯੋਗ ਰਹੇ।
ਬਲਜੀਤ ਸਿੰਘ ਚੰਨੀ ਜੀ ਸਾਡੇ ਮੋਗੇ ਦੇ ਮੌਜੂਦਾ ਮੇਅਰ, ਸਾਡੇ ਨਾਲ ਸਟੂਡੀਓ ਦੇ ਵਿੱਚ ਬਹੁਤ ਥੋੜ੍ਹੇ ਜਿਹੇ ਟਾਈਮ ਦੇ ਨੋਟਿਸ ਆ ਕੇ ਸਾਡੇ ਨਾਲ ਮੁਲਾਕਾਤ ਕੀਤੀ ਤੇ ਬਹੁਤ ਬਹੁਤ ਧੰਨਵਾਦ।